ਸਤਿ ਸ਼੍ਰੀ ਅਕਾਲ, hamdard tv ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ, ਲੈ ਕੇ ਹਾਜ਼ਰ ਹਾਂ ਜੀ ਫਰਕ ਤਾਂ ਪੈ ਗਿਆ। ਫਰਕ ਤਾਂ ਪੈ ਗਿਆ ਪ੍ਰੋਗਰਾਮ ਦੇ ਵਿੱਚ ਅਸੀਂ ਅਹਿਮ ਮੁੱਦਿਆਂ ਤੇ ਗੱਲਬਾਤ ਕਰਦੇ ਹਾਂ। ਜੇਕਰ ਅੱਜ ਦੇ ਮੁੱਦੇ ਦੇ ਉੱਤੇ ਝਾਤ ਮਾਰੀਏ ਤਾਂ ਅੱਜ ਦਾ ਮੁੱਦਾ ਪੰਥਕ ਸਿਆਸਤ ਦੇ ਨਾਲ ਜੁੜਿਆ ਹੋਇਆ ਹੈ, ਕਿਉਂਕਿ ਕੱਲ SGPC ਦੀ antring commetiee ਦੀ ਇੱਕ ਮੀਟਿੰਗ ਹੋਈ। ਮੀਟਿੰਗ ਦੇ ਵਿੱਚ ਫੈਸਲਾ SGPC ਦੇ ਪ੍ਰਧਾਨ harjinder singh dhami ਦੇ ਅਸਤੀਫੇ ਤੇ ਲਿਆ ਜਾਣਾ ਸੀ, ਪਰ ਅਸਤੀਫੇ ਦੇ ਉੱਤੇ ਫੈਸਲਾ ਜਿਹੜਾ ਸੁਰੱਖਿਅਤ ਰੱਖ ਲਿਆ ਗਿਆ ਤੇ ਮੁਲਾਕਾਤ ਕੀਤੀ ਗਈ jathedar giani raghvir singh ਹੋਰਾਂ ਦੇ ਨਾਲ। ਤੇ ਉਸ ਤੋਂ ਬਾਅਦ ਇੱਕ ਰਿਪੋਰਟ ਜਿਹੜੀ ਉਹ ਸਾਹਮਣੇ ਆਂਦੀ ਹੈ, ਜਿਸ ਦੇ ਵਿੱਚ SGPC ਦੇ ਅਧਿਕਾਰ ਖੇਤਰ ਜਿਹੜੇ ਨੇ ਉਹ ਦੱਸੇ ਗਏ ਨੇ, ਪਰ ਜੇਕਰ ਉਸ ਰਿਪੋਰਟ ਨੂੰ ਚੰਗੀ ਤਰ੍ਹਾਂ ਘੋਖ ਪੜਤਾਲ ਕੀਤੀ ਜਾਵੇ ਤਾਂ SGPC ਦੇ ਅਧਿਕਾਰ ਖੇਤਰ ਘੱਟ ਤੇ ਜਥੇਦਾਰਾਂ ਨੂੰ ਇੱਕ ਤਨਖਾਹ ਵਾਲੇ ਮੁਲਾਜ਼ਮ ਨੂੰ ਦਰਸਾਉਣ ਵਾਲੀ ਇਹ ਰਿਪੋਰਟ ਜਿਹੜੀ ਹੈ ਉਹ ਜ਼ਿਆਦਾ ਲੱਗਦੀ ਹੈ। ਤੇ ਉਸ ਤੋਂ ਬਾਅਦ ਅੱਜ giani raghvir singh ਹੋਰਾਂ ਦੇ ਵੱਲੋਂ ਆਪਣੇ ਮਨ ਦੇ ਬਲਬਲੇ ਵੀ ਮੀਡੀਆ ਦੇ ਨਾਲ ਸਾਂਝੇ ਕੀਤੇ ਗਏ ਨੇ ਤੇ ਸਾਰੇ ਮੁੱਦੇ ਦੇ ਉੱਤੇ ਗੱਲਬਾਤ ਕਰਾਂਗੇ। ਮੇਰੇ ਨਾਲ ਹਮੇਸ਼ਾ ਦੀ ਤਰ੍ਹਾਂ ਮੇਰੇ ਨਾਲ ਸਟੂਡੀਓ 'ਚ ਮੌਜੂਦ ਨੇ ਮੇਰੇ ਸਹਿਯੋਗੀ ਸੁਖਬੀਰ ਸਿੰਘ ਸ਼ੇਰਗਿੱਲ, ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਬਹੁਤ ਬਹੁਤ ਸਵਾਗਤ ਹੈ ਬਾਈ।
ਬਹੁਤ ਬਹੁਤ ਧੰਨਵਾਦ ਵਿਵੇਕ ਜੀ ਤੁਹਾਡਾ ਤੇ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਨਿੱਘੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਜਿਸ ਤਰੀਕੇ ਭੂਮਿਕਾ ਦੇ ਵਿੱਚ ਤੁਹਾਡੇ ਵੱਲੋਂ ਇਸ ਅੱਜ ਦੇ ਸਾਂਝੇ ਕੀਤੇ ਜਾਣ ਵਾਲੇ ਘੋਖਣ ਪੜਤਾਲਣ ਵਾਲੇ ਜਾਂ ਫਿਰ ਕਹਿ ਲਈਏ ਇੱਕ ਮੁਲਾਂਕਣ ਕਰਨ ਵਾਲੇ ਇਸ ਮੁੱਦੇ ਦੇ ਬਾਰੇ, ਮਫਾਦ ਦੇ ਬਾਰੇ ਜਾਣਕਾਰੀ ਦਿੱਤੀ ਗਈ ਹੈ, ਬਿਲਕੁਲ ਇਹ ਲਾਜ਼ਮੀ ਹੋ ਜਾਂਦਾ ਹੈ। ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਨਾਲ ਸਿਆਸਤ ਨੂੰ ਲੈ ਕੇ ਬਹੁਤ ਵੱਡੇ ਪੱਧਰ ਦੇ ਉੱਪਰ ਗੱਲਾਂ ਬਾਤਾਂ ਚੱਲ ਰਹੀਆਂ ਸੀ ਕਿ ਉਸ ਦੇ ਵਿੱਚ ਨਿਘਾਰ ਆਉਂਦਾ ਜਾ ਰਿਹਾ ਹੈ, ਉਸੇ ਤਰਜੀਹ ਦੇ ਉੱਪਰ ਹੁਣ ਸਿੱਖ ਸਿਆਸਤ ਜਿਹੜੀ ਹੈ, ਪੰਥਕ ਸਿਆਸਤ ਜਿਹੜੀ ਆ, ਉਸ ਦੇ ਵਿੱਚ ਵੀ ਨਿਘਾਰ ਵਾਲੀਆਂ ਬਹੁਤ ਸਾਰੀਆਂ ਪਰਿਸਥਿਤੀਆਂ ਪੈਦਾ ਹੋਈਆਂ ਹੋਈਆਂ ਨੇ, ਜਿਨ੍ਹਾਂ ਦੇ ਬਾਰੇ ਅੱਜ ਆਪਾਂ ਇਸ ਪ੍ਰੋਗਰਾਮ ਦੇ ਵਿੱਚ ਵਿਸਥਾਰਪੂਰਵਕ ਗੱਲ ਕਰਾਂਗੇ ਤੇ ਦਰਸ਼ਕਾਂ ਤੱਕ ਉਹ ਤਮਾਮ ਲੋੜੀਂਦੀਆਂ ਜਾਣਕਾਰੀਆਂ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ ਜਿਹੜੀਆਂ ਕਿ ਉਹਨਾਂ ਤੱਕ ਪਹੁੰਚਣੀਆਂ ਲਾਜ਼ਮੀ ਨੇ। ਜੀ
ਜੀ ਬਿਲਕੁਲ ਸੁਖਬੀਰ, ਸੋ ਜਿਵੇਂ ਤੁਸੀਂ ਕਿਹਾ ਕਿ ਅੱਜ ਦਾ ਮੁੱਦਾ ਬਹੁਤ ਅਹਿਮ ਰਹਿਣ ਵਾਲਾ ਹੈ, ਕਿਉਂਕਿ ਅੱਜ giani raghvir singh ਹੋਰਾਂ ਨੇ ਆਪਣੇ ਮਨ ਦੇ ਬਲਬਲੇ ਜਿਹੜੇ ਨੇ ਉਹ ਮੀਡੀਆ ਦੇ ਨਾਲ ਸਾਂਝੇ ਕੀਤੇ।
ਹੂੰ
ਕੱਲ ਜੋ ਹੋਇਆ ਅਸੀਂ ਸਾਰਿਆਂ ਨੇ ਦੇਖਿਆ ਕਿ SGPC ਦੀ antring commetiee ਇੱਕ ਮੀਟਿੰਗ ਕਰਦੀ ਹੈ। ਮੀਟਿੰਗ ਦੇ ਵਿੱਚ ਫੈਸਲਾ ਬੇਸ਼ੱਕ ਜਿਹੜਾ ਹੈ harjinder singh ਧਾਮੀ ਦੇ ਉੱਤੇ ਲਿਆ ਜਾਣਾ ਸੀ ਕਿ ਉਹਨਾਂ ਦਾ ਅਸਤੀਫਾ ਪ੍ਰਵਾਨ ਹੋਣਾ ਹੈ ਕਿ ਨਹੀਂ ਹੋਣਾ।
ਰਾਖਵਾਂ ਰੱਖ ਲਿਆ ਜਾਂਦਾ ਹੈ। ਹੂੰ ਹੂੰ
ਉਹ ਕਹਿੰਦੇ ਅਸਤੀਫਾ ਤਾਂ ਹਜੇ ਅਸੀਂ ਦੱਸ ਸਕਦੇ ਪ੍ਰਵਾਨ ਹੋਇਆ ਕਿ ਅਸੀਂ ਇਹਨੂੰ ਨਾ ਮਨਜ਼ੂਰ ਕੀਤਾ ਕਿ ਮਨਜ਼ੂਰ ਕੀਤਾ। ਕਹਿੰਦੇ ਅਸੀਂ ਫੈਸਲਾ ਸੁਰੱਖਿਅਤ ਰੱਖ ਲਿਆ, ਪਰ ਅਸੀਂ ਜਿਹੜਾ ਜਥੇਦਾਰ ਦੇ ਨਾਲ ਮੁਲਾਕਾਤ ਕਰਨ ਜਾ ਰਹੇ ਹਾਂ। ਉਸ ਤੋਂ ਬਾਅਦ ਇੱਕ ਰਿਪੋਰਟ ਆਉਂਦੀ ਹੈ। ਰਿਪੋਰਟ ਦੇ ਵਿੱਚ ਪਹਿਲੇ ਛੇ ਪੁਆਇੰਟ ਲਿਖੇ ਗਏ ਹੁੰਦੇ ਨੇ giani harpreet singh ਹੋਰਾਂ ਨੂੰ ਲੈ ਕੇ ਕਿ ਇਹਨਾਂ ਨੇ ਆਹ ਮਰਿਆਦਾ ਦਾ ਉਲੰਘਣ ਕੀਤਾ, ਆਹ ਮਰਿਆਦਾ ਦਾ ਉਲੰਘਣ ਕੀਤਾ, ਆਹ ਮਰਿਆਦਾ ਦਾ ਉਲੰਘਣ ਕੀਤਾ।
ਹੂੰ ਹੂੰ
ਨਾਲ ਦੇ ਨਾਲ ਉਹਨਾਂ ਦੇ ਵੱਲੋਂ ਇੱਕ ਗੁਰਦੁਆਰਾ ਐਕਟ ਦਾ ਜ਼ਿਕਰ ਕੀਤਾ ਗਿਆ ਕਿ ਸਾਡੇ ਵੱਲੋਂ ਜਥੇਦਾਰ ਸਾਹਿਬਾਨਾਂ ਨੂੰ ਨਿਯੁਕਤ ਕਰਨ ਦਾ ਤੇ ਉਹਨਾਂ ਨੂੰ ਹਟਾਉਣ ਦਾ ਇਹ ਅਧਿਕਾਰ ਸਾਨੂੰ ਦਿੱਤਾ ਗਿਆ ਹੈ।
ਹੂੰ ਹੂੰ ਹੂੰ
ਮੈਂ ਮੇਨ ਮੇਨ ਪੁਆਇੰਟਾਂ ਦੀ ਗੱਲ ਕਰਦਾ ਸੁਖਬੀਰ। ਤੇ ਨਾਲ ਦੀ ਨਾਲ ਇਹ ਗੱਲ ਕਹੀ ਗਈ ਹੈ ਕਿ ਜੇਕਰ ਕਿਸੇ ਵੀ ਜਥੇਦਾਰ ਨੂੰ ਲਾਉਣ ਤੇ ਲਗਾਉਣ ਦਾ ਅਧਿਕਾਰ ਸਾਡੇ ਕੋਲ ਹੈ ਤੇ ਫਿਰ ਉਹਦੇ ਤੇ ਕਾਰਵਾਈ ਕਰਨ ਦਾ ਅਧਿਕਾਰ ਵੀ ਸਾਡੇ ਕੋਲ ਹੈ।
ਹੂੰ
ਤੇ ਹੁਣ ਪਤਾ ਨਹੀਂ ਸਾਨੂੰ ਹੀ ਗਲਤ ਕੋਈ ਅੱਜ ਤੱਕ ਜਿਹੜੀਆਂ ਨੇ ਅਸੀਂ ਸੁਣਦੇ ਰਹੇ ਹਾਂ ਗੱਲਾਂ, ਜਾਂ ਫਿਰ ਅਸੀਂ ਇਹ ਗੱਲ ਤੇ ਪੜ੍ਹਦੇ ਆਏ ਹਾਂ ਕਿ ਅਜਿਹੀਆਂ ਚੀਜ਼ਾਂ ਜਿਹੜੀਆਂ ਨੇ ਉਹ SGPC ਦੇ ਅਧਿਕਾਰ ਖੇਤਰ 'ਚ ਹੈ ਨਹੀਂ। ਇਸ ਤੋਂ ਬਾਅਦ ਅੱਜ ਜਦੋਂ ਮੀਡੀਆ ਨੇ ਗੱਲਬਾਤ ਕੀਤੀ giani raghvir singh ਹੋਰਾਂ ਦੇ ਨਾਲ, ਉਹਨਾਂ ਨੇ ਵੀ ਇਸ ਗੱਲ ਦਾ ਜ਼ਿਕਰ ਕੀਤਾ, ਕਹਿੰਦੇ ਮੈਨੂੰ ਤਾਂ ਇਹ ਲੱਗਾ ਸੀ ਕਿ ਜਥੇਦਾਰ ਜੋ ਬਚਨ ਕਰਦੇ ਨੇ, ਜੋ ਹੁਕਮ ਦਿੰਦੇ ਨੇ, ਉਹ ਜਿਹੜਾ ਅੰਤਰਰਾਸ਼ਟਰੀ ਪੱਧਰ ਤੇ ਹੁੰਦਾ।
ਹੂੰ
ਕਹਿੰਦੇ ਮੈਨੂੰ ਤਾਂ ਕੱਲ੍ਹ ਪਤਾ ਲੱਗਾ ਕਿ ਉਹ ਤਾਂ ਸਿਰਫ ਚਾਰ ਦੀਵਾਰੀ ਦੇ ਲਈ ਹੁੰਦਾ। ਤਾਂ ਹੁਣ ਇਹ ਸਭ ਦੇ ਨਾਲ ਇਹ ਸ਼ੰਕਾਵਾਂ ਜ਼ਰੂਰ ਖੜੀਆਂ ਹੋਣ ਲੱਗ ਗਈਆਂ ਕਿ ਹੁਣ ਦੋ ਦਸੰਬਰ ਵਾਲਾ ਰੁੱਖ ਜਿਹੜਾ ਨੇ ਉਹ Jathedar Sahib ਇਖਤਿਆਰ ਕਰਨਗੇ ਕੀ?
ਹੂੰ
ਹੁਣ ਜਿਹੜੇ ਗੁਰਦੁਆਰੇ ਐਕਟ ਦੀ ਸਹਾਰਾ ਲੈ ਕੇ SGPC ਕਈ ਗੱਲਾਂ ਕਰਦੀ ਆਈ ਹੈ, ਅਸੀਂ ਆ ਕੱਲ੍ਹ ਵਾਲਾ ਵਤਾਰਾ ਤਾਂ ਭੁੱਲ ਜਾਈਏ, ਉਸ ਤੋਂ ਪਹਿਲਾਂ ਵਾਲੇ ਵਤਾਰੇ ਲੈ ਲਈਏ।
ਹੂੰ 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 ਹੂੰ
ਇਸੇ ਤਰੀਕੇ shiromani akali dal ਆਪਣਾ ਇੱਕ ਐਕਟ ਲੈ ਕੇ ਆ ਜਾਂਦੀ ਹੈ ਜੀ ਸਾਡੀ ਮਾਨਤਾ ਰੱਦ ਹੋਏਗੀ।
ਹੂੰ
ਕੀ ਹੁਣ sarbat khalsa ਬੁਲਾ ਕੇ ਇਹ ਸਾਰੀਆਂ ਰੀਤੀਆਂ ਨੂੰ ਤੋੜਿਆ ਜਾਵੇਗਾ?
ਹੂੰ
ਜਿਹੜੇ ਐਕਟਾਂ ਦੀਆਂ ਧਾਰਾਂ ਦੀਆਂ ਇਹ ਸਾਰੇ ਕਹਿ ਦਈਏ ਕਿ ਆਪਾਂ ਗਵਾਹੀਆਂ ਦਿੰਦੇ ਨੇ ਜਾਂ ਉਸ ਚੀਜ਼ ਦਾ ਸਹਾਰਾ ਲੈਂਦੇ ਨੇ, ਇਹ ਸਾਰੀਆਂ ਮਾਨਤਾਵਾਂ ਕੀ ਹੁਣ ਬਦਲ ਸਕਦੀਆਂ ਨੇ?
ਹੂੰ ਆ ਬਿਲਕੁਲ ਵਿਵੇਕ, ਜਿਹੜੀ ਤੁਸੀਂ ਇਹ ਜਾਣਕਾਰੀ ਦੇ ਰਹੇ ਹੋ ਜਾਂ ਫਿਰ ਗੱਲ ਕਰ ਰਹੇ ਹੋ, ਇਹ ਗੱਲ ਉਸ ਵਕਤ ਬਹੁਤ ਸ਼ੰਕਾਵਾਂ ਦੇ ਨਾਲ ਭਰੀ ਭਰਪੂਰ ਲੱਗਦੀ ਹੈ ਜਦੋਂ ਇਹ ਸਾਰੀਆਂ ਸਥਿਤੀਆਂ ਦੇ ਵਿੱਚ ਕੁਝ ਕੁ ਜਿਹੜੇ ਸਿੱਖ ਚਿੰਤਕ ਨੇ ਉਹਨਾਂ ਦੇ ਵੱਲੋਂ ਕਹਿ ਦਿੱਤਾ ਜਾਂਦਾ ਹੈ, ਜਿਹੜਾ ਕਿ ਹੁਣ ਆਪਾਂ ਦਰਸ਼ਕਾਂ ਦੇ ਨਾਲ ਸਾਂਝਾ ਕਰਨ ਵਾਲੇ ਹਾਂ ਤੇ ਬਹੁਤ ਸਾਰੇ ਦਰਸ਼ਕ ਇਸ ਨੂੰ ਸੁਣ ਕੇ ਹੈਰਾਨ ਵੀ ਹੋਣਗੇ ਕਿ ਭਾਈ ਗੁਰਦੁਆਰਾ ਐਕਟ ਉੱਨੀ ਸੌ ਪੱਚੀ ਦੇ ਵਿੱਚ ਇਹ ਅਧਿਕਾਰ ਖੇਤਰ ਨਹੀਂ ਹੈ SGPC ਦੇ ਕੋਲ ਕਿ ਉਹ ਜਥੇਦਾਰ ਲਾਵੇ ਜਾਂ ਫਿਰ ਜਥੇਦਾਰ ਲਾਵੇ। ਹਾਲਾਂਕਿ ਇਹ ਗੱਲ ਬੜੀ ਅਚੰਭਤ ਲੱਗਦੀ ਹੋਵੇਗੀ, ਪਰ ਇਹ ਗੱਲ ਸੱਚ ਹੈ, ਕਿਉਂਕਿ ਕੁਝ ਸਮਾਂ ਪਹਿਲਾਂ ਅਸੀਂ ਪ੍ਰੋਗਰਾਮ ਸਾਂਝਾ ਕਰ ਰਹੇ ਸੀ ਤੇ ਉਸ ਦੇ ਦਰਮਿਆਨ ਪ੍ਰਿੰਸੀਪਲ ਜਿਹੜੇ ਨੇ ਪ੍ਰਵਿੰਦਰ ਸਿੰਘ, ਉਹਨਾਂ ਦੇ ਨਾਲ ਗੱਲਬਾਤ ਕਰ ਰਹੇ ਸੀ। ਸਿੱਖ ਆਗੂ ਨੇ, ਉਹਨਾਂ ਦੇ ਵੱਲੋਂ ਲਗਾਤਾਰ ਬਹੁਤ ਸਾਰੀਆਂ ਪ੍ਰਤੀਕਿਰਿਆਵਾਂ ਜਿਹੜੀਆਂ ਨੇ ਵੱਖ-ਵੱਖ ਪੰਥਕ ਮਸਲਿਆਂ ਦੇ ਉੱਪਰ ਸਾਂਝੀਆਂ ਕੀਤੀਆਂ ਜਾਂਦੀਆਂ ਨੇ ਤੇ ਉਹਨਾਂ ਦੇ ਵੱਲੋਂ ਸਪਸ਼ਟ ਰੂਪ ਦੇ ਵਿੱਚ ਇਹ ਗੱਲ ਕਹੀ ਗਈ ਹੈ ਕਿ ਭਾਈ SGPC ਦੇ ਅਧਿਕਾਰ ਖੇਤਰ ਦੇ ਵਿੱਚ ਇਹ ਨਹੀਂ। ਉਹਨਾਂ ਨੇ ਤਾਂ ਇੱਥੋਂ ਤੱਕ ਗੱਲ ਕਹਿ ਦਿੱਤੀ ਕਿ ਭਾਈ ਅਸੀਂ ਤਾਂ ਗੁਜ਼ਾਰਿਸ਼ ਕਰਦੇ ਹਾਂ ਕਿ ਇਹਨੂੰ ਪ੍ਰਸ਼ਾਸਨ ਦੇ ਅਧੀਨ ਲਿਆ ਜਾਵੇ, SGPC ਦੀ ਕਮੇਟੀ ਨੂੰ ਕਹਿੰਦੇ ਪ੍ਰਸ਼ਾਸਨ ਦੇ ਅਧੀਨ ਲਿਆ ਜਾਵੇ, ਜਾਂ ਫਿਰ ਕਹਿੰਦੇ ਸਿੱਖ ਸੰਗਤਾਂ ਦੇ ਵੱਲੋਂ ਕਿਸੇ ਤਰੀਕੇ ਦੇ ਨਾਲ ਕੋਈ ਇਦਾਂ ਦੇ ਮਾਪਦੰਡ ਤਿਆਰ ਕੀਤੇ ਜਾਣ ਜਿਹਦੇ ਨਾਲ ਕਹਿੰਦੇ SGPC ਦੀ ਇਹ ਹਾਲਤ ਜਿਹੜੀ ਵਿਗੜੀ ਪਈ ਹੈ ਉਹਨੂੰ ਸੁਧਾਰਿਆ ਜਾ ਸਕੇ ਤੇ ਉਹਨਾਂ ਦੇ ਵੱਲੋਂ ਕਾਰਜ ਪ੍ਰਣਾਲੀਆਂ ਕੁਝ ਅਜਿਹੀਆਂ ਚਲਾਈਆਂ ਜਾਣ ਜਿਹਦੇ ਨਾਲ ਸਿੱਖਾਂ ਦਾ ਭਲਾ ਹੋਵੇ, ਨਾ ਕਿ ਦੁਚੱਤੀਆਂ ਪੈਦਾ ਹੋਣ। ਇਹ ਗੱਲ ਉਹਨਾਂ ਦੀ ਕਿਸੇ ਨਾ ਕਿਸੇ ਤਰੀਕੇ ਕੁਝ ਕੁ ਫੀਸਦੀ ਮੈਨੂੰ ਚੰਗੀ ਵੀ ਲੱਗੀ ਤੇ ਕੁਝ ਕੁ ਫੀਸਦੀ ਇਹਦੇ ਉੱਪਰ ਕਿੰਤੂ ਵੀ ਹੋਇਆ ਕਿ ਭਾਈ ਜੇਕਰ SGPC ਦੇ ਅਧਿਕਾਰ ਖੇਤਰ ਦੇ ਵਿੱਚ ਇਹ ਸਭਨਾਂ ਚੀਜ਼ਾਂ ਦੇ ਵੇਰਵੇ ਨਹੀਂ ਜਾਂ ਫਿਰ ਉਹਨਾਂ ਦੇ ਅਧਿਕਾਰ ਖੇਤਰ ਦੇ ਵਿੱਚ ਇਹ ਚੀਜ਼ਾਂ ਨਹੀਂ, ਤਾਂ ਫਿਰ ਦਮਕ ਜੇ ਕਿਹੜੀ ਗੱਲ ਦੇ ਮਾਰੇ ਜਾ ਰਹੇ ਨੇ, ਕਿਹੜੇ ਕਾਰਨ ਨੇ ਕਿ ਉਹਨਾਂ ਦੇ ਵੱਲੋਂ ਆਏ ਦਿਨ ਇਹ ਚੀਜ਼ਾਂ ਪ੍ਰਚਾਰ ਦਿੱਤੀਆਂ ਜਾਂਦੀਆਂ ਨੇ ਕਿ ਭਾਈ ਤੁਸੀਂ ਤਾਂ ਸਾਡੇ ਸੇਵਾਦਾਰ ਹੋ, ਤੁਹਾਨੂੰ ਲਾਹ ਵੀ ਸਕਦੇ ਹਾਂ, ਤੁਹਾਨੂੰ ਲਾ ਵੀ ਸਕਦੇ ਹਾਂ, ਬਦਲ ਵੀ ਸਕਦੇ ਹਾਂ, ਤਨਖਾਹ ਘਟਾ ਵੀ ਸਕਦੇ ਹਾਂ, ਵਧਾ ਵੀ ਸਕਦੇ ਹਾਂ, ਜਾਂ ਫਿਰ ਹੋਰ ਵੀ ਬਹੁਤ ਸਾਰੇ ਪ੍ਰਬੰਧਨ ਜਿਹੜੇ ਨੇ ਜਿਨ੍ਹਾਂ ਦੇ ਕਰੇ ਜਾਣ ਦੀ ਗੱਲ ਜਿਹੜੀ ਹੈ ਉਹ SGPC ਦੇ ਵੱਲੋਂ ਕਹੀ ਜਾਂਦੀ ਹੈ ਅਕਸਰ ਆਪਣੇ ਸੰਬੋਧਨਾਂ ਦੇ ਵਿੱਚ, ਅਕਸਰ ਆਪਣੀ ਗੱਲਬਾਤ ਦੇ ਵਿੱਚ।
ਹੁਣ ਵੱਡੀ ਗੱਲ ਤਾਂ ਇਹ ਵੀ ਹੈ ਕਿ ਜਿਹੜੀ SGPC ਦੇ ਵੱਲੋਂ ਇਹ ਸਾਰੀਆਂ ਚੀਜ਼ਾਂ ਕਹੀਆਂ ਗਈਆਂ, antring commetiee ਦੇ ਵੱਲੋਂ ਬੀਤੇ ਕੱਲ ਇਹ ਸਾਰੀ ਮੀਟਿੰਗ ਕੀਤੀ ਗਈ, ਪ੍ਰੈਸ ਵਾਰਤਾ ਕੀਤੀ ਗਈ, ਪ੍ਰੈਸ ਵਾਰਤਾ ਦੇ ਵਿੱਚ ਕੀਆਂ ਗਈਆਂ ਤਮਾਮ ਗੱਲਾਂ ਜਿਹੜੀਆਂ ਨੇ ਉਹਨਾਂ ਦੇ ਉੱਪਰ ਧਿਆਨ ਦੇਣ ਦੇ ਨਾਲ ਨਾਲ ਜੇਕਰ ਆਪਾਂ ਧਿਆਨ ਦਈਏ ਤਾਂ ਇਸ ਵਕਤ SGPC ਦੇ ਤਾਂ ਪ੍ਰਧਾਨ ਸਾਹਿਬ ਜਿਹੜੇ ਨੇ ਉਹ ਖੁਦ ਆ ਮੁਖਤਿਆਰੀ ਜਿਹੜੇ ਨੇ ਉਹ ਛੱਡ ਚੁੱਕੇ ਨੇ। ਉਹ ਕਹਿੰਦੇ ਕਿ ਭਾਈ ਨਾ ਨਾ ਮੈਂ ਤਾਂ ਨਹੀਂ ਪ੍ਰਧਾਨ ਰਹਿੰਦਾ, ਮੇਰੇ ਉੱਪਰ ਤਾਂ ਸ਼ਾਇਦ ਪ੍ਰੈਸ਼ਰ ਹੈ ਜਾਂ ਫਿਰ ਪ੍ਰੈਸ਼ਰ ਬਣਾਏ ਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। harjinder singh dhami ਹੋਰਾਂ ਦੀ ਮੈਂ ਗੱਲ ਕਰ ਰਿਹਾ, harjinder singh dhami ਹੋਰਾਂ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਪਿਛਲੇ ਸਮੇਂ ਦੇ ਵਿੱਚ ਉਹਨਾਂ ਨੂੰ ਪ੍ਰਭਾਵ ਹੇਠ ਲੈ ਕੇ shiromani akali dal ਦੇ ਵੱਲੋਂ ਕਹਿੰਦੇ ਕਾਰਵਾਈਆਂ ਕਰਵਾਈਆਂ ਜਾ ਰਹੀਆਂ ਸੀ, ਹਾਲਾਂਕਿ ਅਸੀਂ ਇਹਦੇ ਵਿੱਚ ਹਾਂ ਪੱਖੀ ਨਾ ਪੱਖੀ ਕੋਈ ਵੀ ਪੁਸ਼ਟੀ ਨਹੀਂ ਕਰਦੇ, ਪਰ ਦੋਸ਼ ਜ਼ਰੂਰ ਲੱਗਦੇ ਨੇ। ਪਰ ਜਦੋਂ ਦੋਸ਼ ਲੱਗਦੇ ਨੇ ਤਾਂ ਥੱਲੇ ਕਿਤੇ ਨਾ ਕਿਤੇ ਕੁਝ ਨਾ ਕੁਝ ਤਾਂ ਉੱਗ ਸੁੱਗ ਹੁੰਦੀ ਹੈ, ਜਿਹਦੇ ਬਾਰੇ ਆਪਾਂ ਵੀ ਮਾੜਾ ਮੋਟਾ ਜਾਣਦੇ ਹਾਂ ਤੇ ਦਰਸ਼ਕ ਬਹੁਤ ਜ਼ਿਆਦਾ ਜਾਣਦੇ ਨੇ, ਕਿਉਂਕਿ ਉਹਨਾਂ ਦੇ ਵੱਲੋਂ ਵੇਰਵੇ ਜਿਹੜੇ ਨੇ ਬਹੁਤ ਸਾਰੇ ਵੱਖ-ਵੱਖ ਮੀਡੀਆ ਅਦਾਰਿਆਂ ਦੇ ਵਿੱਚ ਛਪੀਆਂ ਰਿਪੋਰਟਸ, ਵੱਖ-ਵੱਖ ਅਖਬਾਰ ਅਖਬਾਰਾਂ ਦੀਆਂ ਬਣੀਆਂ ਸੁਰਖੀਆਂ ਦੇ ਮੱਦੇਨਜ਼ਰ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਘੋਖੀਆਂ ਪੜਤਾਲੀਆਂ ਜਾਣ ਤੋਂ ਬਾਅਦ ਇਹਦੇ ਵੇਰਵੇ ਜਿਹੜੇ ਨੇ ਉਹ ਹਾਸਲ ਕੀਤੇ ਜਾਂਦੇ ਨੇ। ਹੁਣ harjinder singh dhami ਆਪਣੀ ਪੋਸਟ ਤੋਂ ਕਹਿੰਦੇ ਕਿ ਅਸੀਂ ਅਸਤੀਫਾ ਦੇਣਾ ਹੈ। ਜਿਹੜੇ ਇਸ ਪੋਸਟ ਦੇ ਉੱਪਰ ਸੀਨੀਅਰ ਮੀਤ ਪ੍ਰਧਾਨ ਨੇ ਉਹਨਾਂ ਦੇ ਵੱਲੋਂ ਬੀਤੇ ਕੱਲ ਇਸ ਦੀ ਮੀਟਿੰਗ ਕੀਤੀ ਗਈ, ਨਾਲ ਉਹਨਾਂ ਦੇ ਕੁਲਵੰਤ ਸਿੰਘ ਮੰਨਣ ਸਨ ਜਿਹੜੇ ਜਲੰਧਰ ਦੇ ਵਿੱਚੋਂ ਆਉਂਦੇ ਨੇ, ਉਹਨਾਂ ਦੇ ਵੱਲੋਂ ਦੁਆਬੇ ਦੀ ਸਿੱਖ ਪੰਥਕ ਸਿਆਸਤ ਨੂੰ ਸਮਝਿਆ ਜਾਂਦਾ ਕਿਉਂਕਿ ਕਹਿੰਦੇ ਕਿ ਉਹ ਬਹੁਤ ਵੱਡੇ ਪੱਧਰ ਦੇ ਉੱਪਰ ਉਸ ਸਿਆਸਤ ਨੂੰ ਸਮਝ ਕੇ ਸਾਰੀਆਂ ਕਾਰਵਾਈਆਂ ਜਿਹੜੀਆਂ ਨੇ ਉਹ ਦੁਆਬੇ ਇਲਾਕੇ ਦੇ ਵਿੱਚ ਕਰਦੇ ਨੇ।
ਹੂੰ
ਬਹੁਤ ਚੰਗੀ ਗੱਲ ਹੈ, ਬਹੁਤ ਸੂਝਵਾਨ ਵਿਅਕਤੀ, ਤਿੰਨੇ ਚਾਰੇ ਪੰਜੇ ਜਿੰਨੇ ਜਣੇ ਵੀ ਕੱਲ ਪ੍ਰੈਸ ਵਾਰਤਾ ਦੇ ਵਿੱਚ ਬੈਠੇ ਸੀ। ਪਰ ਉੱਥੇ ਇੱਕ ਗੱਲ ਵਾਂਝੀ ਲੱਗੀ ਹੈ, ਵਾਂਝੀ ਗੱਲ ਇਹ ਲੱਗੀ ਕਿ ਸਿੰਘ ਸਾਹਿਬ giani raghvir singh ਹੋਰਾਂ ਦੀ ਪੋਸਟ ਤੋਂ ਉਹਨਾਂ ਨੂੰ ਦਿੱਕਤ ਪਰੇਸ਼ਾਨੀ ਕੀ, ਉਸ ਪਾਈ ਗਈ ਪੋਸਟ ਦੇ ਵਿੱਚ ਉਹਨਾਂ ਨੂੰ ਕੀ ਇਦਾਂ ਦਾ ਲੱਗਾ ਕਿ giani harpreet singh ਕਿਤੇ ਬਚ ਨਾ ਜਾਣ, giani harpreet singh ਕਿਤੇ ਦੁਬਾਰਾ ਪੰਥ ਦੇ ਵਿੱਚ ਵਾਪਸ ਨਾ ਆ ਜਾਣ, ਜਾਂ ਫਿਰ ਉਹਨਾਂ ਨੂੰ ਵਾਪਸ ਲਿਆਉਣ ਦੇ ਲਈ ਕਿਸੇ ਤਰੀਕੇ ਦੀ ਕੋਈ ਕਵਾਇਦ ਇਦਾਂ ਦੀ ਨਾ ਆਰੰਭ ਦਿੱਤੀ ਜਾਵੇ ਸਿੰਘ ਸਾਹਿਬ giani raghvir singh ਹੋਰਾਂ ਦੇ ਵੱਲੋਂ, ਜਿਹੜੀ ਕਿ ਬਾਅਦ ਦੇ ਲਈ ਸਾਡੇ ਲਈ ਬਹੁਤ ਵੱਡੀਆਂ ਮੁਸ਼ਕਲਾਂ, ਅਟਕਲਾਂ, ਦਿੱਕਤਾਂ, ਪਰੇਸ਼ਾਨੀਆਂ ਖੜੀ ਕਰ ਜੇ।
ਹੂੰ
ਹੁਣ ਇਹ ਸਾਰੀ ਚੀਜ਼ ਦੇ ਵਿੱਚ ਜੇਕਰ ਇੱਕ ਚੀਜ਼ ਹੋਰ ਸਮਝੀਏ ਤਾਂ ਉਹ ਇਹ ਹੈ ਕਿ ਉਹਨਾਂ ਦੇ ਵੱਲੋਂ ਇਹ ਸਾਰੀਆਂ ਸਥਿਤੀਆਂ ਜਿੱਥੇ ਪੈਦਾ ਕੀਤੀਆਂ ਗਈਆਂ ਜਾਂ ਫਿਰ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਸ ਤੋਂ ਬਾਅਦ ਕਿ ਮੀਟਿੰਗ ਵੀ ਸਿੰਘ ਸਾਹਿਬ giani raghvir singh ਹੋਰਾਂ ਦੇ ਨਾਲ ਕੀਤੀ ਗਈ, ਜਿਹਦੇ ਉੱਪਰ ਮਲਾਲ giani raghvir singh ਹੋਰਾਂ ਨੂੰ ਅਜੇ ਤੱਕ ਵੀ ਹੈ। ਵੱਖ-ਵੱਖ ਨਿਊਜ਼ ਚੈਨਲਾਂ ਦੇ ਨਾਲ ਗੱਲਬਾਤ ਕਰਦਿਆਂ, ਨਿੱਜੀ ਨਿਊਜ਼ ਚੈਨਲਾਂ ਦੇ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਆਪਣੇ ਮਨ ਦੇ ਬਲਬਲੇ ਸਾਂਝੇ ਵੀ ਕੀਤੇ ਨੇ। ਜਿਵੇਂ ਤੁਸੀਂ ਭੂਮਿਕਾ ਦੇ ਵਿੱਚ ਦੱਸਿਆ ਸੀ ਕਿ ਭਾਈ ਉਹ ਕਹਿੰਦੇ ਕਿ ਮੈਨੂੰ ਤਾਂ ਅੱਜ ਪਤਾ ਲੱਗਾ ਹੈ ਕਿ SGPC ਦਾ ਅਧਿਕਾਰ ਖੇਤਰ ਜਿਹੜਾ ਹੈ ਤੇ sri akal takhtsahib ਦੇ ਫਰਮਾਨ ਦਾ ਜਿਹੜਾ ਦਬਦਬਾ ਹੈ ਜਾਂ ਫਿਰ ਕਹਿ ਲਈਏ ਉਹਦਾ ਅਸਰ ਜਿਹੜਾ ਉਹ SGPC ਦੇ ਅਧਿਕਾਰ ਖੇਤਰ ਜਾਂ ਫਿਰ ਹਦੂਦ ਦੇ ਅੰਦਰ ਅੰਦਰ ਹੀ ਰਹਿ ਜਾਂਦਾ। ਉਹ ਕਹਿੰਦੇ ਮੈਨੂੰ ਤਾਂ ਲੱਗਦਾ ਸੀ ਕਿ ਵਿਸ਼ਵ ਵਿਆਪੀ ਜਿੰਨੇ ਵੀ ਸਿੱਖ ਲੋਕ ਨੇ, ਸਿੱਖ ਸੰਗਤ ਹੈ, ਉਹਨਾਂ ਦੇ ਵੱਲੋਂ sri akal takhtsahib ਕੰਨੀ ਵੇਖਿਆ ਜਾਂਦਾ ਕਿ ਭਾਈ ਉੱਥੋਂ ਫਰਮਾਨ ਕੀ ਆਉਂਦਾ, ਉਹਦੇ ਹਿਸਾਬ ਦੇ ਨਾਲ ਉਹ ਆਪਣੀਆਂ ਰਣਨੀਤੀਆਂ ਬਣਾਉਂਦੇ ਨੇ, ਕਾਰਵਾਈਆਂ ਕਰਦੇ ਨੇ ਜਾਂ ਫਿਰ ਪੰਥਕ ਮਸਲੇ ਹੱਲ ਕਰਨ ਦੀਆਂ ਕੋਸ਼ਿਸ਼ਾਂ ਕਵਾਇਦਾਂ ਸ਼ੁਰੂ ਹੁੰਦੀਆਂ ਨੇ। ਉਹ ਕਹਿੰਦੇ ਮੈਂ ਤਾਂ ਖੁਦ ਹੈਰਾਨ ਆ, ਤੇ ਹੈਰਾਨ ਉਹੀ ਇਕੱਲੇ ਨਹੀਂ, ਪੰਜਾਬ ਦੇ ਵਿੱਚ ਤਮਾਮ ਉਹ ਲੋਕ ਹੈਰਾਨ ਨੇ। ਇੱਕ ਪਾਸੇ ਤਾਂ shiromani akali dal, ਇੱਕ ਪਾਸੇ ਤਾਂ SGPC ਇਹ ਕਹਿੰਦੀ ਨਜ਼ਰ ਆਉਂਦੀ ਹੈ ਕਿ ਅਸੀਂ ਭਾਈ ਸਮਰਪਿਤ ਹਾਂ, ਦੂਸਰੇ ਪਾਸੇ ਇਹ ਕਿੰਤੂ ਕਰਨਾ ਕਿ ਭਾਈ ਆਹ ਫਲਾਣੀ ਪੋਸਟ ਤੁਸੀਂ ਇਸ ਤਰੀਕੇ ਦੇ ਨਾਲ ਨਹੀਂ ਸੀ ਪਾਉਣੀ, ਇਹਦੇ ਵਿੱਚ ਕੌਮਾ ਪਿੱਛੇ ਚਾਹੀਦਾ ਸੀ, ਇਹਦੇ ਵਿੱਚ ਕੁਐਸਚਨ ਮਾਰਕ ਚਾਹੀਦਾ ਸੀ, ਇਹਦੇ ਵਿੱਚ ਹੋਰ ਕਿਸੇ ਤਰੀਕੇ ਦੇ ਨਾਲ ਲਿਖਤ ਚਾਹੀਦੀ ਸੀ। ਭਾਈ ਆਪਣੇ ਪਰਸਨਲ ਖਾਤੇ ਦੇ ਉੱਪਰ ਕਿਸੇ ਦੇ ਵੱਲੋਂ ਕੁਝ ਵੀ ਲਿਖਿਆ ਜਾਵੇ, ਇਹਦੇ ਹੱਕਦਾਰ SGPC ਦੇ ਪ੍ਰਧਾਨ, SGPC ਦੇ antring commetiee ਦੇ ਮੈਂਬਰ ਜਿਹੜੇ ਨੇ ਉਹ ਕਿਵੇਂ ਹੋ ਸਕਦੇ ਨੇ? ਇੱਕ ਪਾਸੇ ਤਾਂ ਕਿਹਾ ਜਾ ਰਿਹਾ ਕਿ ਅਧਿਕਾਰ ਖੇਤਰ ਜਿਹੜਾ SGPC ਦੇ ਕੋਲ ਹੈ ਤੇ ਸਿੰਘ ਸਾਹਿਬ giani raghvir singh ਹੋਰੀ ਕਿਸੇ ਵੀ ਤਰੀਕੇ ਦੇ ਨਾਲ ਇਦਾਂ ਦੀ ਚੀਜ਼ ਨਹੀਂ ਕਹਿ ਸਕਦੇ। ਦੂਸਰੇ ਪਾਸੇ ਪਾਈ ਗਈ ਉਹਨਾਂ ਦੀ ਮਹਿਜ਼ ਇੱਕ ਤਿੰਨ ਚਾਰ ਪੰਜ ਛੇ ਲਾਈਨਾਂ ਦੀ ਪੋਸਟ ਜਿਹੜੀ ਹੈ ਉਹ ਇੰਨਾ ਤੰਗ ਪਰੇਸ਼ਾਨ ਕਰਦੀ ਹੈ ਕਿ giani harpreet singh ਉਹਨਾਂ ਦੇ ਮਸਲੇ ਦੇ ਉੱਪਰ ਉਹਨਾਂ ਦੇ ਵੱਲੋਂ ਕੀ ਇਹ ਕਹਿ ਦਿੱਤਾ ਗਿਆ, ਕਿਉਂਕਿ ਹਮਰੁਤਬਾ ਨੇ ਹਮਰੁਤਬਾ ਨੇ ਉਹਨਾਂ ਦੇ ਵੱਲੋਂ ਇੱਕ ਪੰਥ ਦੀ ਕਹਿ ਲਈਏ ਕਿ ਅਗਵਾਈ ਕੀਤੀ ਜਾਂਦੀ ਹੈ, ਇੱਕ ਦਮਦਮਾ ਸਾਹਿਬ ਤਖਤ ਜਿਹੜਾ ਹੈ ਉਸ ਦੀ ਅਗਵਾਈ ਕੀਤੀ ਜਾਂਦੀ ਹੈ।
ਹੂੰ
ਜੇਕਰ ਉਹਨਾਂ ਦੇ ਵੱਲੋਂ ਆਪਣੇ ਹਮ ਰੁਤਬਾ ਇੱਕ ਜਥੇਦਾਰ ਦੇ ਹੱਕ ਦੇ ਵਿੱਚ ਜਾਂ ਫਿਰ ਆਪਣੇ ਮਨ ਦੇ ਬਲਬਲੇ ਉਹਨਾਂ ਨੂੰ ਲੈ ਕੇ ਸਾਂਝੇ ਕੀਤੇ ਗਏ ਨੇ ਤੇ ਇਹਦੇ ਵਿੱਚ ਮੈਨੂੰ ਤਾਂ ਲੱਗਦਾ ਨਹੀਂ ਕੋਈ ਮਾੜਾ ਹੈ।
ਹੂੰ
ਪਰ ਜੇਕਰ SGPC ਦੇ ਵੱਲੋਂ ਇਸ ਦੇ ਉੱਪਰ ਕਿੰਤੂ ਕੀਤਾ ਜਾਂਦਾ, ਫਿਰ ਦਾਲ ਦੇ ਵਿੱਚ ਕਾਲਾ, ਦਾਲ ਕਾਲੀ ਤੇ ਦਾਲ ਬਣਾਉਣ ਵਾਲਾ ਭਾਂਡਾ ਸਣੇ ਚੁੱਲ੍ਹਾ ਮੈਨੂੰ ਕਾਲਾ ਲੱਗਦਾ, ਕਿਉਂਕਿ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਕਿਤੇ ਨਾ ਕਿਤੇ ਜ਼ਰੂਰ ਵੱਡਾ ਸਵਾਲ ਖੜਾ ਕਰਦੀਆਂ ਨੇ ਕਿ SGPC ਦੀ antring commetiee ਦੇ ਮਨ ਦੇ ਵਿੱਚ ਐਦਾਂ ਦੀ ਭਾਵਨਾ ਆਈ ਕੀ ਕਿ ਉਹਨਾਂ ਦੇ ਵੱਲੋਂ ਮੀਟਿੰਗ ਕਰਨ ਗਏ ਜਥੇਦਾਰ ਸਾਹਿਬਾਨ ਨੂੰ ਆਪਣੀ ਗੱਲ ਬੇਨਤੀ ਦੇ ਰੂਪ ਦੇ ਵਿੱਚ ਰੱਖਣ ਦੀ ਜਗ੍ਹਾ ਇਹ ਕਹਿਣਾ ਪਿਆ ਕਿ ਭਾਈ ਤੁਹਾਨੂੰ ਪਤਾ ਸਾਡਾ ਅਧਿਕਾਰ ਖੇਤਰ ਕੀ ਹੈ, ਤੁਹਾਨੂੰ ਦੱਸੀਏ ਕਿ ਸਾਡਾ ਅਧਿਕਾਰ ਖੇਤਰ ਕੀ ਹੈ। ਹੋ ਸਕਦਾ ਹੈ ਕਿ ਜਿਸ ਤਰੀਕੇ ਦੇ ਨਾਲ ਸਿੰਘ ਸਾਹਿਬ giani raghvir singh ਹੋਰਾਂ ਦੇ ਵੱਲੋਂ ਅੱਜ ਤੜਕਸਾਰ ਬਿਆਨ ਦਿੱਤਾ ਗਿਆ ਤੇ ਉਸ ਬਿਆਨ ਦੇ ਵਿੱਚ ਉਹਨਾਂ ਦੇ ਵੱਲੋਂ ਪਹਿਲਾਂ ਤਾਂ ਬਾਡੀ ਲੈਂਗੁਏਜ ਉਹਨਾਂ ਦੀ ਹੋਰ ਤਰੀਕੇ ਦੇ ਨਾਲ ਜਾਪਦੀ ਸੀ, ਪਰ ਜਦੋਂ ਉਹਨਾਂ ਨੇ ਇਹ ਕਿਹਾ ਕਿ ਭਾਈ ਮੈਂ ਹੈਰਾਨ ਆ SGPC ਦੇ ਵੱਲੋਂ ਮੈਨੂੰ ਕਿਸ ਤਰੀਕੇ ਦੇ ਨਾਲ ਆ ਕੇ ਕਿਹਾ ਗਿਆ, ਉਹ ਕਹਿਣ ਵਾਲੀ ਗੱਲ ਮੈਨੂੰ ਤਾੜਨਾ ਵੱਧ ਲੱਗੀ ਹੈ। ਹਾਲਾਂਕਿ ਉਹਨਾਂ ਨੇ ਆਪਣੇ ਮੁਖਾਰਬਿੰਦ ਦੇ ਵਿੱਚੋਂ ਇਹ ਫਰਮਾਇਆ ਨਹੀਂ, ਪਰ ਲੋਕਾਂ ਨੂੰ ਮਹਿਸੂਸ ਹੋਈ, ਸਣੇ ਸਾਨੂੰ, ਸਣੇ ਤੁਹਾਨੂੰ ਤੇ ਦਰਸ਼ਕ ਜਿੰਨੇ ਦੇਖ ਰਹੇ ਨੇ ਉਹਨਾਂ ਦੇ ਮਨ ਦੇ ਵਿੱਚ ਵਲਵਲੇ ਕੀ ਨੇ, ਇਹ ਵੀ ਅਸੀਂ ਨਾਲੋਂ ਨਾਲ ਜ਼ਰੂਰ ਜਾਣਨਾ ਚਾਹਾਂਗੇ ਤੇ ਉਹ ਵੀ ਇਸ ਸਾਰੇ ਮਸਲੇ ਦੇ ਬਾਰੇ ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਦੇ ਸਕਦੇ ਨੇ।
ਹੂੰ ਸੁਖਬੀਰ ਸੁਖਬੀਰ ਇੱਕ ਗੱਲ ਇੱਥੇ ਦੋ ਚਿੱਤੀ ਦੇ ਵਿੱਚ ਪਾਉਂਦੀ ਹੈ ਕਿ ਇੱਕ ਪਾਸੇ ਤਾਂ ਅਸੀਂ ਇਹ ਕਹਿ ਰਹੇ ਹਾਂ ਕਿ ਖਾ ਜਿਹੜਾ ਅਕਾਲ ਤਖਤ ਮਹਾਨ ਹੈ, ਖਾਲਸਾ ਪੰਥ ਦੀ ਸ਼ਾਨ ਹੈ, ਦੂਸਰੇ ਪਾਸੇ ਅਸੀਂ ਉਸ ਮਹਾਨ ਸੰਸਥਾ ਨੂੰ ਲਿਆ ਕੇ ਇੱਕ ਦੂਸਰੀ ਸੰਸਥਾ ਦੇ ਅਧੀਨ ਕਰ ਰਹੇ ਹਾਂ, ਤੇ ਤੀਸਰੇ ਪਾਸੇ ਜਿਹੜੇ ਐਕਟ ਦੀ ਅਸੀਂ ਗੱਲ ਕਰ ਰਹੇ ਹਾਂ, ਜਿਹਦਾ ਅਸੀਂ ਤਰਕ ਹਰ ਵਾਰ ਪੇਸ਼ ਕਰ ਦਿੰਦੇ ਹਾਂ ਕਿ Gurdwara act, Gurdwara act, Gurdwara act, ਤੇ ਜਦੋਂ ਸਰਕਾਰ ਗੁਰਦੁਆਰਾ ਐਕਟ ਦੇ ਉੱਤੇ ਕੋਈ ਕਿੰਤੂ ਪਰੰਤੂ ਕਰਦੀ ਹੈ, ਬੀਤੇ ਦਿਨ ਤੁਹਾਨੂੰ ਯਾਦ ਹੋਏਗਾ ਕਿ ਗੁਰਬਾਣੀ ਪ੍ਰਸਾਰਣ ਪਹਿਲਾਂ ਇੱਕ ਨਿੱਜੀ ਚੈਨਲ ਕੋਲ ਸੀਗਾ, ਜਦੋਂ ਉਹ ਨਿੱਜੀ ਚੈਨਲ ਦਾ ਅਧਿਕਾਰ ਹੀ ਖਤਮ ਕਰਤਾ ਕਿ ਗੁਰਬਾਣੀ ਨੂੰ ਫ੍ਰੀ ਕੀਤਾ ਜਾਵੇ, ਹਰ ਬੰਦਾ ਆਪਣੇ ਰੇਡੀਓ ਦੇ ਉੱਤੇ, ਹਰ ਬੰਦਾ ਆਪਣੇ ਟੀਵੀ ਦੇ ਉੱਤੇ ਦਾ ਟੈਲੀਕਾਸਟ ਕਰ ਸਕਦਾ ਹੈ।
ਜੀ ਹੂੰ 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 ਹੂੰ
ਉਸ ਵੇਲੇ ਤੁਹਾਨੂੰ ਵੀ ਯਾਦ ਹੋਏਗਾ ਕਿ harjinder singh dhami ਇੱਕ ਵੱਖਰੇ ਅੰਦਾਜ਼ ਦੇ ਵਿੱਚ ਨਜ਼ਰ ਆਏ ਸੀਗੇ, ਅੱਗ ਬਬੂਲੇ ਹੋਏ ਸੀਗੇ।
ਅੱਗ ਬਬੂਲੇ ਹੋਏ ਸੀ ਉਹ।
ਮੈਂ ਤਾਂ ਧਾਮੀ ਸਾਹਿਬ ਦਾ ਅੱਜ ਤੱਕ ਕਦੀ ਉਹ ਵਾਲਾ ਰੁੱਖ ਉਹ ਤੋਂ ਬਾਅਦ ਨਹੀਂ ਦੇਖਿਆ, ਉਹ ਤੋਂ ਪਹਿਲਾਂ ਨਹੀਂ ਦੇਖਿਆ।
ਹੂੰ ਹੂੰ ਹੂੰ
ਬੜਾ ਕਹਿੰਦੇ ਜਿਹਨੇ ਅੱਜ ਤੱਕ ਪੰਥ ਨੂੰ ਹੱਥ ਪਾਇਆ ਉਹ ਇਸ ਅੱਗ ਦੇ ਵਿੱਚ ਸੜ ਗਿਆ, ਤੁਸੀਂ ਇਹ ਨਹੀਂ ਕਰ ਸਕਦੇ, ਤੁਸੀਂ ਕਿਵੇਂ ਧਾਰਮਿਕ ਮਸਲਿਆਂ ਦੇ ਵਿੱਚ ਦਖਲ ਅੰਦਾਜ਼ੀ ਕਰ ਸਕਦੇ ਹੋ। ਮਤਲਬ ਜਦੋਂ ਅਸੀਂ ਕਿਸੇ ਹੋਰ ਸੰਸਥਾ ਦੇ ਉੱਤੇ, ਕਿਸੇ ਹੋਰ ਆਗੂ ਦੇ ਉੱਤੇ ਜਾਂ ਕਿਸੇ ਹੋਰ ਤਰੀਕੇ ਜੇਕਰ ਗੱਲ ਕਰਨੀ ਹੈ ਤਾਂ ਅਸੀਂ ਉਹਨੂੰ ਐਜ਼ ਅ ਹਥਿਆਰ ਯੂਜ਼ ਕਰ ਸਕਦੇ ਹਾਂ। ਮੈਨੂੰ ਉਹ ਤਲਵਾਰ ਤੇ ਉਹ ਸ਼ੀਲਡ ਵਾਲੀ ਗੱਲ ਯਾਦ ਆ ਗਈ। ਦੇਖੋ, ਸਾਡੇ ਵੈਸੇ ਧਰਮ ਦੇ ਵਿੱਚ ਇੱਕ ਹੈ ਕਿ ਨਿਹੰਗ ਸਿੰਘ ਤੁਸੀਂ ਦੇਖੇ ਹੋਣਗੇ, ਤਲਵਾਰ ਵੀ ਫੜੀ ਹੁੰਦੀ ਹੈ ਤੇ ਸ਼ੀਲਡ ਵੀ ਫੜੀ ਹੁੰਦੀ ਹੈ ਬਚਣ ਵਾਲੀ। ਮੈਨੂੰ ਲੱਗਦਾ SGPC ਨੇ ਨਾ ਉੱਨੀ ਉਹ ਜਿਹੜਾ ਗੁਰਦੁਆਰਾ ਐਕਟ ਹੈ ਉਹਨੂੰ ਸ਼ੀਲਡ ਬਣਾਇਆ ਹੋਇਆ। ਜਦੋਂ ਦੂਸਰੇ ਤੇ ਚਲਾਣਾ ਹੋਵੇ ਤਾਂ ਤਲਵਾਰ ਹੈ, ਜਦੋਂ ਆਪਣਾ ਬਚਾਅ ਕਰਨਾ ਹੋਵੇ ਤਾਂ ਉਹ ਸ਼ੀਲਡ ਹੈ। ਲਿਆ ਕੇ ਮੂਹਰੇ ਖੜਾ ਕਰ ਦੋ ਜਿਹੜਾ ਗੁਰਦੁਆਰਾ ਐਕਟ ਹੈ ਕਿ ਭਾਈ ਤੁਸੀਂ ਇਹਦੇ ਉਧਰ ਖੜੇ ਰਹੋ ਤਾਂ ਅਸੀਂ ਇੱਧਰ ਖੜੇ ਹਾਂ, ਤੁਸੀਂ ਇਹ ਕਰ ਨਹੀਂ ਸਕਦੇ। ਉਦੋਂ ਅਧਿਕਾਰ ਚੇਤੇ ਆ ਜਾਂਦੇ ਆ, ਉਦੋਂ ਇਹ ਧਾਰਾ ਚੇਤੇ ਆ ਜਾਂਦੀ ਹੈ, ਐਕਟ ਚੇਤੇ ਆ ਜਾਂਦੇ ਨੇ। ਤੇ ਜਦੋਂ ਮੈਨੂੰ ਲੱਗਦਾ ਕਿ ਇਦਾਂ ਦੀ, ਦੇਖੋ ਇਹ ਤਾਂ ਅਸੀਂ ਗੱਲ ਕਰ ਰਹੇ ਹਾਂ, ਤੁਸੀਂ ਗੱਲ ਕਰ ਰਹੇ ਹੋ, ਸਾਡੇ ਦਰਸ਼ਕ ਗੱਲ ਕਰ ਰਹੇ ਨੇ, ਕਮੈਂਟਾਂ ਦੇ ਜ਼ਰੀਏ ਆਪਣੀ ਰਾਏ ਰੱਖਣਗੇ, ਇਹ ਸਾਰੀਆਂ ਤਾਂ ਬਾਅਦ ਦੀਆਂ ਗੱਲਾਂ ਨੇ। ਪਰ ਇਹਦੇ ਨਾਲ ਹੀ ਸਵਾਲ ਇਹ ਬਣਦਾ ਹੈ ਕਿ ਇਸ ਵੇਲੇ ਲੋਕਾਂ ਦੇ ਮਨਾਂ ਦੇ ਵਿੱਚ ਕੀ ਚੱਲ ਰਿਹਾ। ਬੜੇ ਲੰਬੇ ਚਿਰ ਤੋਂ ਇਹ ਚੀਜ਼ਾਂ ਚੱਲਦੀਆਂ ਆ ਰਹੀਆਂ ਨੇ ਕਿ sri akal takhat sahib ਦਾ ਹੁਕਮ ਸਭ ਤੋਂ ਉੱਤੇ ਹੈ। sri akal takhat sahib ਪੰਜਾਬ 'ਚ ਬੈਠ ਕੇ ਹੁਕਮ ਕਰਨਗੇ, ਅਕਾਲ ਤਖਤ ਤੋਂ ਉੱਤੇ ਦੇਸ਼ ਦੁਨੀਆ ਦੇ ਵਿੱਚ ਜਿੱਥੇ ਜਿੱਥੇ ਪੰਜਾਬੀ ਰਹਿੰਦਾ ਹੈ ਉਹ ਸਾਰੇ ਮਤਲਬ ਉਸ ਹੁਕਮਾਂ ਨੂੰ ਪਾਲਣਾ ਕਰੇਗਾ। ਇਹਦਾ ਮਤਲਬ ਅਸੀਂ ਇਹ ਵੀ ਮੰਨ ਸਕਦੇ ਹਾਂ ਕਿ ਜਿਹੜੇ ਅੱਜ ਤੱਕ ਜੇਕਰ sri akal takhat sahib ਨੇ ਹੁਕਮ ਸੁਣਾਏ ਨੇ, ਉਹ SGPC ਨੇ ਕहीं ਨਹੀਂ ਪ੍ਰਵਾਨ ਕੀਤੇ, ਤਾਂ ਮਤਲਬ ਉਹ ਹੋਣਗੇ ਹੀ ਨਹੀਂ ਹੁਕਮ।
ਹੂੰ
ਅੱਜ SGPC ਇਹ ਕਹਿ ਰਹੀ ਹੈ ਭਾਈ ਅਸੀਂ ਅਧਿਕਾਰ ਖੇਤਰ 'ਚ ਨਹੀਂ, ਕੱਲ ਨੂੰ ਅਸੀਂ ਪ੍ਰੋਗਰਾਮ ਕਰ ਰਹੇ ਹਾਂ, ਸਾਨੂੰ ਤਲਬ ਕਰ ਲਈਏ ਤਾਂ ਅਸੀਂ ਵੀ ਅੱਗੇ ਕਹਿ ਦਈਏ ਕਿ ਭਾਈ ਤੁਹਾਡਾ ਤਾਂ ਅਧਿਕਾਰ ਖੇਤਰ ਨਹੀਂ, ਤੁਸੀਂ ਧਾਮੀ ਸਾਹਿਬ ਤੋਂ ਪੁੱਛਿਆ?
ਸਭ ਤੋਂ ਵੱਡੀ ਗੱਲ ਤਾਂ ਇਹ ਹੈ ਨਾ, ਜਿਹੜੇ ਹੁਕਮ ਉੱਥੋਂ ਹੋਏ ਨੇ ਉਹਨਾਂ ਦੀ ਤਾਮੀਲ ਕਰਵਾਉਣ ਦੇ ਲਈ ਤਾਂ ਜਦੋਜਹਿਦ ਕਰਦੀ SGPC ਕਦੇ ਨਜ਼ਰ ਹੀ ਨਹੀਂ ਆਈ। ਜਿਹੜੀ ਸਭ ਤੋਂ ਵੱਡਾ ਖਲਾਅ ਪੈਦਾ ਕਰਦੀ ਗੱਲ ਇਹੀ ਹੈ ਕਿ ਭਾਈ ਤੁਸੀਂ ਕਦੋਂ ਕਿਹਾ ਕਿ ਜਿਹੜੇ ਪ੍ਰਬੰਧਕ ਜਾਂ ਫਿਰ ਜਿਨ੍ਹਾਂ ਨੂੰ ਸਜ਼ਾ ਯਾਫਤਾ ਕੀਤਾ ਗਿਆ ਸੀ ਸਣੇ sukhbir singh badal ਸਾਬਕਾ ਪ੍ਰਧਾਨ shiromani akali dal, ਤੇ ਕੁਝ ਹੀ ਦਿਨਾਂ ਤੱਕ ਉਹਨਾਂ ਨੇ ਮੌਜੂਦਾ ਪ੍ਰਧਾਨ ਬਣ ਜਾਣਾ ਹੈ, ਉਹਨਾਂ ਨੂੰ ਪ੍ਰਧਾਨ ਬਣਾਉਣ ਦੀ ਕਵਾਇਦ ਦੇ ਵਿੱਚ ਹੀ ਇਹ ਸਾਰੀਆਂ ਚੀਜ਼ਾਂ ਕੀਤੀਆਂ ਜਾ ਰਹੀਆਂ ਨੇ। ਐਦਾਂ ਦੀਆਂ ਗੱਲਾਂ ਵੀ ਸਮਾਜ ਦੇ ਵਿੱਚ, ਐਦਾਂ ਦੀਆਂ ਗੱਲਾਂ ਵੀ ਆਲ ਦੁਆਲੇ ਦੇ ਵਿੱਚ, ਆਵਾਮ ਦੇ ਵਿੱਚ ਹੋਣੀਆਂ ਸ਼ੁਰੂ ਹੋ ਚੁੱਕੀਆਂ ਨੇ। ਜਦਕਿ ਇਹਨਾਂ ਗੱਲਾਂ ਦੇ ਵਿੱਚ ਮੈਂ ਤਾਂ ਸੱਤਰ ਤੀਹ ਕਰੂੰਗਾ, ਸੱਤਰ ਫੀਸਦੀ ਇਹ ਸੱਚ ਵੀ ਹੈ। ਲਗਾਤਾਰ ਇਹ ਗੱਲ ਹੋਈ SGPC ਭਾਈ ਜਿਹੜੀ shiromani akali dal ਦੇ ਅਧੀਨ ਹੋ ਕੇ ਗੱਲ ਕਰਦੀ ਹੈ, ਉਸ ਵਕਤ shiromani akali dal ਦੇ ਅਧਿਕਾਰ ਖੇਤਰ ਦੀ ਗੱਲ ਕਿਉਂ ਨਹੀਂ ਕੀਤੀ ਗਈ ਭਾਈ? ਉਸ ਵਕਤ antring commetiee ਦੇ ਵਿੱਚ ਮੈਂਬਰਾਂ ਦੇ ਵੱਲੋਂ ਇਹ ਗੱਲ ਕਿਉਂ ਨਹੀਂ ਕੀਤੀ ਗਈ ਕਿ sukhbir singh badal ਹੋਰਾਂ ਦੇ ਧੜੇ ਦੇ ਵੱਲੋਂ ਸਾਡੇ ਵਿੱਚ ਨੁਕਤਾਚੀਨੀ ਕੀਤੀ ਜਾ ਰਹੀ ਹੈ, ਸਾਡੇ ਕੋਲੋਂ ਕਦੇ ਨਰੈਣ ਸਿੰਘ ਚੌੜੇ ਵਾਲਾ ਮਤਾ ਪਵਾ ਲਿਆ ਜਾਂਦਾ ਹੈ, ਕਦੇ ਕਹਿ ਦਿੱਤਾ ਜਾਂਦਾ ਕਿ ਨਾ ਨਾ ਭਾਈ ਇਹਨੂੰ ਕੈਂਸਲ ਕਰ ਦਿੱਤਾ ਜਾਵੇ, ਇਹ ਮਤਾ ਵਾਪਸ ਲੈ ਲਿਆ ਜਾਵੇ। ਇਹ ਸਾਰੀਆਂ ਚੀਜ਼ਾਂ SGPC ਦੇ ਨਾਲ ਖਿਲਵਾੜ ਹੋਣ ਦੀ ਸਥਿਤੀ ਬਣਾ ਰਹੀਆਂ ਸੀ ਤੇ ਬਣਾ ਰਹੀਆਂ ਹੁਣ ਵੀ ਨੇ, ਪਰ ਉਹਨਾਂ ਦੇ ਪਿੱਛੇ ਚਿਹਰੇ ਜ਼ਰੂਰ ਜਿਹੜੇ ਨੇ ਉਹ ਬਦਲ ਸਕਦੇ ਨੇ। ਪਰ ਨਾਲ ਦੀ ਨਾਲ ਜਿਸ ਤਰੀਕੇ ਦੇ ਨਾਲ ਇਹ ਸਾਰੀ ਇਸ ਵਕਤ ਭਾਵਨਾ ਸਿੱਖ ਪੰਥਕ ਗਲਿਆਰਿਆਂ ਦੇ ਵਿੱਚ ਬਣੀ ਪਈ ਹੈ ਕਿ SGPC ਦਾ ਬਚਾਉਣ ਦੀਆਂ ਕਾਰਵਾਈਆਂ ਕਰਨ ਵਾਲੇ ਪਾਸੇ ਸੀ, ਇਹ ਤਾਂ ਲਾਹੁਣ ਵਾਲੀਆਂ ਕਾਰਵਾਈਆਂ ਦੇ ਵਿੱਚ ਤੁਰੀ ਫਿਰਦੀ ਹੈ। ਹੁਣ antring commetiee ਤਾਂ ਸਿੱਧੇ ਰੂਪ ਦੇ ਵਿੱਚ ਤਾੜਨਾ ਕਰਕੇ ਇਹ ਕਹਿੰਦੀ ਆ ਕਿ ਤੁਹਾਨੂੰ ਸਾਡੇ ਅਧਿਕਾਰ ਖੇਤਰਾਂ ਦਾ ਪਤਾ ਹੋਣਾ ਚਾਹੀਦਾ, ਜਦ ਕਿ ਆ ਜਿਹੜੇ ਉੱਨੀ ਸੌ ਪੱਚੀ ਦੇ ਐਕਟ ਦੀ ਗੱਲ ਲਗਾਤਾਰਤਾ ਦੇ ਵਿੱਚ ਹੁੰਦੀ ਹੈ, ਉਸ ਐਕਟ ਦੇ ਵਿੱਚ ਇਹਨਾਂ ਦੇ ਵੱਲੋਂ ਹੈੱਡ ਗ੍ਰੰਥੀ ਤੱਕ ਲਾਇਆ ਜਾ ਸਕਦਾ, ਉਸ ਤੋਂ ਬਾਅਦ ਜਥੇਦਾਰ ਇਹ ਲਾ ਹੀ ਨਹੀਂ ਸਕਦੇ।
ਕਿਉਂਕਿ ਉਸ ਤੋਂ ਬਾਅਦ shiromani akali dal ਦੇ ਪ੍ਰਭਾਵ ਅਧੀਨ ਇਸ ਕਹਿੰਦੇ SGPC ਦੇ ਅਧਿਕਾਰ ਖੇਤਰ ਬਣਾਏ ਗਏ ਤੇ ਅਧਿਕਾਰ ਖੇਤਰਾਂ ਦੇ ਵਿੱਚ ਇਹਨਾਂ ਦੇ ਵੱਲੋਂ ਜਥੇਦਾਰ ਲਾਉਣੇ ਵੀ ਸ਼ੁਰੂ ਕਰ ਦਿੱਤੇ ਗਏ ਤੇ ਜਥੇਦਾਰ ਲਾਉਣੇ ਵੀ ਸ਼ੁਰੂ ਕਰ ਦਿੱਤੇ ਗਏ। ਕੰਨਾਂ ਦੇ ਉੱਪਰ ਕੰਨਪੱਟੀ ਦੇ ਉੱਪਰ ਪਿਸਤੌਲ ਰੱਖ ਕੇ ਕਿਹੜੇ-ਕਿਹੜੇ ਜਥੇਦਾਰ ਨੂੰ ਸਿਗਨੇਚਰ ਕਰਨ ਦੇ ਲਈ, ਹਸਤਾਖਰ ਕਰਨ ਦੇ ਲਈ ਜਾਂ ਫਿਰ ਸਾਈਨ ਕਰਨ ਦੇ ਲਈ ਮਜਬੂਰ ਕੀਤਾ ਗਿਆ, ਇਹਦੇ ਬਾਰੇ ਵੀ ਸਿੱਖ ਪੰਥਕ ਗਲਿਆਰਿਆਂ ਦੇ ਵਿੱਚ ਬਹੁਤ ਸਾਰੀਆਂ ਚਰਚਾਵਾਂ ਹੋਣੀਆਂ ਸ਼ੁਰੂ ਹੋ ਚੁੱਕੀਆਂ ਨੇ। ਹਾਲਾਂਕਿ ਅਸੀਂ ਇਸ ਚੀਜ਼ ਦੇ ਬਾਰੇ ਕਿਸੇ ਵੀ ਤਰੀਕੇ ਦੇ ਨਾਲ ਕੋਈ ਉਹ ਸਖਤ ਕਿੰਤੂ ਨਹੀਂ ਕਰਦੇ, ਪਰ ਜਦੋਂ ਗੱਲਾਂ ਹੁੰਦੀਆਂ ਨੇ ਤਾਂ ਗੱਲਾਂ ਦੇ ਵਿੱਚੋਂ ਇੱਕ ਗੱਲ ਤਾਂ ਜ਼ਰੂਰ ਦਰਸ਼ਕਾਂ ਤੱਕ ਪਹੁੰਚਣੀ ਕਰਨੀ ਚਾਹੀਦੀ ਹੈ ਕਿ ਭਾਈ ਇਹ ਸਾਰੀਆਂ ਸਥਿਤੀਆਂ ਨੂੰ ਘੋਖੋ ਪੜਤਾਲੋ। ਤੁਹਾਡੇ ਵੱਲੋਂ ਵੀ ਜਿੱਥੇ ਜਿੱਥੇ ਉੱਨੀ ਸੌ ਪੱਚੀ ਗੁਰਦੁਆਰਾ ਐਕਟ ਦੀ ਗੱਲ ਕੀਤੀ ਜਾਂਦੀ ਹੈ, ਉਸ ਐਕਟ ਨੂੰ ਪੜ੍ਹਿਆ ਜਾਵੇ, ਉਸ ਐਕਟ ਦੇ ਵਿੱਚ ਲਿਖੀਆਂ ਗੱਲਾਂ ਗਈਆਂ ਗੱਲਾਂ ਨੂੰ ਸਮਝਿਆ ਜਾਵੇ, ਤਾਂ ਫਿਰ ਤੁਹਾਡੇ ਵੱਲੋਂ ਆਪੋ ਆਪਣੇ ਤਰੀਕੇ ਦੇ ਨਾਲ ਪ੍ਰਭਾਵ ਬਣਾਉਣ ਦੀ ਕੋਸ਼ਿਸ਼ ਕੀਤੀ ਜਾਵੇ ਕਿ ਜੋ ਚੈਨਲਾਈਜ਼ ਹੋ ਕੇ ਜਿਸ ਤਰੀਕੇ ਚੱਲਣਾ ਚਾਹੀਦਾ ਉਹ ਉਸ ਤਰੀਕੇ ਚੱਲੇ। ਜੇਕਰ ਤੁਹਾਨੂੰ ਲੱਗਦਾ ਕਿ ਉਸ ਤਰੀਕੇ ਇਹ ਚੈਨਲਾਈਜ਼ ਹੋ ਕੇ ਜਾਂ ਫਿਰ ਰਣਨੀਤੀ ਦੇ ਢੰਗ ਤਰੀਕੇ ਉਸ ਤਰੀਕੇ ਨਹੀਂ ਚੱਲਦਾ, ਤਾਂ ਫਿਰ ਭਾਈ ਇੱਕੋ ਇੱਕ ਹੱਲ ਹੈ ਵਿਵੇਕ ਜੀ, ਇੱਥੇ sarbat khalsa ਬੁਲਾ ਲੈਣਾ ਚਾਹੀਦਾ ਹੈ।
ਹੂੰ
sarbat khalsa ਦੀ ਕਾਲ ਜਿਹੜੀ ਹੈ ਉਹ ਦੇ ਦੇਣੀ ਚਾਹੀਦੀ ਹੈ ਸਿੰਘ ਸਾਹਿਬ giani raghvir singh ਹੋਰਾਂ ਨੂੰ। ਮੈਂ ਤਾਂ ਇਹ ਵੀ ਕਿਤੇ ਨਾ ਕਿਤੇ ਆਪਣੇ ਮਨ ਦੇ ਵਿੱਚ ਹੀ ਸ਼ੰਕਾ ਕਰਦਾ, ਹਾਲਾਂਕਿ ਤੁੱਛ ਬੁੱਧੀ ਹੈ, ਕਿਸੇ ਵੀ ਤਰੀਕੇ ਦੇ ਨਾਲ ਅਸੀਂ ਸੋਚੀਏ ਵਿਚਾਰੀਏ ਉਹ ਠੀਕ ਹੋਵੇ, ਇਹਦੀ ਅਸੀਂ ਕਦੇ ਵੀ ਕਦਾਚਿਤ ਕਾਮਨਾ ਨਹੀਂ ਕਰ ਸਕਦੇ। ਪਰ ਇੱਕ ਸਵਾਲ ਮੇਰੇ ਜ਼ਿਹਨ ਦੇ ਵਿੱਚ ਲਗਾਤਾਰਤਾ ਦੇ ਵਿੱਚ ਉੱਠਦਾ ਹੈ, ਜਦੋਂ ਤੋਂ ਇਹ ਪੰਥਕ ਮਸਲਾ ਲਗਾਤਾਰ ਚਰਚਾ ਦੇ ਵਿੱਚ ਬਣਿਆ ਹੋਇਆ ਹੈ। ਇੱਕ ਪਾਸੇ ਸਿੰਘ ਸਾਹਿਬ giani raghvir singh ਹੋਰਾਂ ਦੇ ਵੱਲੋਂ ਇਹ ਗੱਲ ਕਹੀ ਜਾਂਦੀ ਹੈ ਕਿ ਭਾਈ ਉਹਨਾਂ ਦੇ ਉੱਪਰ ਪ੍ਰਭਾਵ ਨਾ ਬਣਾਇਆ ਜਾਵੇ, ਉਹਨਾਂ ਦੇ ਉੱਪਰ ਪ੍ਰਭਾਵ ਬਣਾਉਣ ਦੀਆਂ ਜਿਸ ਤਰੀਕੇ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਹਾਲਾਂਕਿ ਉਹ ਆਪਣੇ ਮੁਖਾਰਬਿੰਦ ਦੇ ਵਿੱਚੋਂ ਇਹ ਫਰਮਾਏ ਨਹੀਂ, ਪਰ ਜਿਸ ਤਰੀਕੇ ਅੱਜ ਉਹਨਾਂ ਨੇ ਕਿਹਾ ਹੈ, ਜਿਸ ਤਰੀਕੇ ਅੱਜ ਉਹਨਾਂ ਦੇ ਵੱਲੋਂ ਦਿੱਤੇ ਗਏ ਬਿਆਨ ਦੇ ਵਿੱਚ ਗੱਲ ਮਹਿਸੂਸ ਹੋਈ ਹੈ, ਜਿਹੜੀ ਉਹਨਾਂ ਨੇ ਕਹੀ ਹੈ ਕਿ ਭਾਈ ਇਹਨਾਂ ਦੇ ਵੱਲੋਂ ਆ ਕੇ ਮੈਨੂੰ ਦੱਸਿਆ ਗਿਆ, ਜਿਹੜਾ ਕਿ ਮੈਨੂੰ ਵੀ ਅੱਜ ਪਤਾ ਲੱਗਾ ਹੈ ਕਿ ਅਧਿਕਾਰ ਖੇਤਰ ਕਿੰਨਾ ਹੈ। ਉੱਥੇ ਸਿੰਘ ਸਾਹਿਬ giani raghvir singh ਹੋਰੀ ਜੇਕਰ ਇਹ ਕਹਿ ਦਿੰਦੇ ਕਿ ਭਾਈ ਹੁਕਮ ਜਿਹੜੇ ਨੇ, ਹੁਕਮਾਂ ਦੀ ਤਾਮੀਲ ਇਨ ਬਿਨ ਲਾਗੂ ਹੋਣੀ ਚਾਹੀਦੀ ਹੈ ਤੇ ਹੋਣੀ ਚਾਹੀਦੀ ਹੈ, ਉਹ ਭਾਵੇਂ ਤੁਸੀਂ ਮੈਨੂੰ ਲਾਹ ਕੇ ਕਰੋ ਜਾਂ ਫਿਰ ਮੈਨੂੰ ਇੱਥੇ ਬਰਕਰਾਰ ਇਸ ਅਹੁਦੇ ਦੇ ਉੱਪਰ ਰੱਖ ਕੇ ਕਰੋ, ਇਹ ਸਾਰੀਆਂ ਸਥਿਤੀਆਂ ਮੈਨੂੰ ਲੱਗਦਾ ਹੈ ਬਹੁਤ ਸਾਰੀਆਂ ਚੀਜ਼ਾਂ ਨੂੰ ਸਪਸ਼ਟਤਾ ਵਾਲੇ ਪਾਸੇ ਨੂੰ ਲੈ ਕੇ ਜਾਣਗੀਆਂ, ਸੁਹਿਰਦਗੀ ਵਾਲੇ ਪਾਸੇ ਨੂੰ ਲੈ ਕੇ ਜਾਣਗੀਆਂ ਤੇ ਇਹ ਭੰਬਲ ਭੂਸੇ ਦੇ ਵਿੱਚ ਜਿਹੜੀ ਧੂੜ ਉੜੀ ਫਿਰਦੀ ਹੈ, ਇਸ ਧੂੜ ਦੇ ਵਿੱਚੋਂ ਵੀ ਬਹੁਤ ਸਾਰੀਆਂ ਸਥਿਤੀਆਂ ਪਾਸੇ ਹੋ ਜਾਣਗੀਆਂ ਜਿਹੜੀਆਂ ਕਿ ਪਾਸੇ ਹੋਣੀਆਂ ਚਾਹੀਦੀਆਂ ਨੇ, ਤੇ ਬਹੁਤ ਸਾਰੀਆਂ ਚੀਜ਼ਾਂ ਅਜਿਹੀਆਂ ਧੂੜ ਦੇ ਵਿੱਚੋਂ ਸਾਹਮਣੇ ਖਿਲਖਿਲਾ ਕੇ ਸਾਹਮਣੇ ਆਉਣਗੀਆਂ ਜਿਹੜੀਆਂ ਕਿ ਪੰਥਕ ਗਲਿਆਰਿਆਂ ਦੇ ਵਿੱਚ ਇਸ ਉੱਠੇ ਭੰਬਲ ਭੂਸੇ ਨੂੰ ਪਾਸੇ ਕਰਨਗੀਆਂ ਤੇ ਸਿੱਖ ਸੰਗਤਾਂ ਦੇ ਵਿੱਚ, ਪੰਥਕ ਗਲਿਆਰਿਆਂ ਦੇ ਵਿੱਚ ਇਹ ਤਮਾਮ ਸਥਿਤੀਆਂ ਸੁਲਝਣ ਵਾਲੇ ਪਾਸੇ ਨੂੰ ਜਾਣਗੀਆਂ। ਨਹੀਂ ਤਾਂ ਜਿਹੜਾ ਰੇੜਕਾ ਪਿਆ ਹੋਇਆ ਨਾ, ਇਹ ਰੇੜਕੇ ਦੇ ਵਿੱਚ ਦੁਚਿੱਤੀਆਂ ਵਧਣਗੀਆਂ, ਰੇੜਕੇ ਦੇ ਵਿੱਚ ਅਧਿਕਾਰ ਖੇਤਰਾਂ ਦੇ ਉੱਪਰ ਜਦੋਜਹਿਦ ਹੋਏਗੀ, ਪਰ ਅਧਿਕਾਰ ਖੇਤਰਾਂ ਦੀ ਵਰਤੋਂ ਹਾਂ ਪੱਕੀ ਹੁੰਦੀ ਹੈ ਨਾ ਪੱਕੀ ਹੁੰਦੀ ਹੈ, ਇਹਦੇ ਨਾਲ ਫਰਕ ਪੈਣਾ। ਤੇ ਜੇਕਰ ਫਰਕ ਇੱਧਰ ਉਧਰ ਕਿਤੇ ਹੋਰ ਪਾਸੇ ਪੈ ਗਿਆ ਤਾਂ ਫਿਰ ਬਹੁਤ ਸਾਰੀਆਂ ਚੀਜ਼ਾਂ ਨੂੰ ਇਸ ਤਰੀਕੇ ਦੇ ਨਾਲ ਮਾਹੌਲ ਰੂਪ ਦੇ ਵਿੱਚ ਬਦਲਿਆ ਜਾਂ ਫਿਰ ਬਦਲਾਉਣ ਦੀ ਕੋਸ਼ਿਸ਼ ਕੀਤੀ ਜਾ ਸਕਦੀ ਹੈ, ਜਿਹੜਾ ਕਿ ਕਦਾਚਿਤ ਨਹੀਂ ਹੋਣਾ ਚਾਹੀਦਾ। ਉਹ ਭਾਵੇਂ ਇਹ ਵੀ ਅਸੀਂ ਚੀਜ਼ ਆਸ ਦੇ ਰੂਪ ਦੇ ਵਿੱਚ ਰੱਖ ਸਕਦੇ ਹਾਂ ਜਾਂ ਫਿਰ ਸ਼ੰਕਾ ਸ਼ੱਕ ਦੇ ਰੂਪ ਦੇ ਵਿੱਚ ਰੱਖ ਸਕਦੇ ਹਾਂ ਕਿ antring commetiee ਜੇਕਰ ਅਧਿਕਾਰ ਖੇਤਰ ਦੇ ਬਾਰੇ ਜਾਣਕਾਰੀਆਂ ਜਾਣੂ ਕਰਵਾ ਰਹੀ ਹੈ ਸਿੰਘ ਸਾਹਿਬ giani raghvir singh ਹੋਰਾਂ ਨੂੰ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਵੀ ਖਬਰਾਂ ਸ਼ਾਇਦ ਨਿਕਲ ਕੇ ਸਾਹਮਣੇ ਆਉਣ ਕਿ ਉਹਨਾਂ ਨੂੰ ਆਪਣੀਆਂ ਸੇਵਾਵਾਂ ਤੋਂ ਫਾਰਗ ਕਰ ਦਿੱਤਾ ਗਿਆ ਹੈ। ਇਹ ਖਬਰ ਕੋਈ ਨਵੀਂ ਨਹੀਂ ਆ, ਆਏ ਦਿਨ ਜਾਂ ਫਿਰ ਕਹਿ ਲਈਏ ਆਏ ਸਾਲ ਇਹ ਖਬਰ ਜਿਹੜੀ ਆ ਕਿਤੇ ਨਾ ਕਿਤੇ ਵੱਖ-ਵੱਖ ਚੈਨਲਾਂ ਦੇ ਵੱਲੋਂ ਚਲਾਈ ਜਾਂਦੀ ਹੈ, ਤਾਂ ਹੋ ਸਕਦਾ ਇਸ ਖਬਰ ਦੇ ਉੱਪਰ ਵੀ ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ ਚਰਚਾ ਕਰਦੇ ਹੋਈਏ।
ਹੂੰ ਜੀ, ਨਾਲ ਦੀ ਨਾਲ ਇਹ ਵੀ ਹੋ ਸਕਦਾ ਕਿ ਧਾਮੀ ਸਾਹਿਬ ਵਾਂਗੂ ਫਿਰ ਇੱਕ ਦਿਨ ਅਚਾਨਕ ਹੀ ਪ੍ਰੈਸ ਕਾਨਫਰੰਸ ਬੁਲਾਈ ਜਾਵੇ ਤੇ ਕਿਹਾ ਜਾ ਸਕਦਾ ਕਿ ਭਾਈ ਮੈਂ ਅਸਤੀਫਾ ਦੇ ਰਿਹਾ, ਮੇਰੇ ਜਿਹੜੇ ਰੁਝੇਵੇਂ ਨੇ ਉਹ ਬਹੁਤ ਨੇ, ਤੇ ਦੋਵਾਂ ਪਾਸੇ ਨੂੰ ਗੱਲ ਜਾ ਸਕਦੀ ਹੈ, ਜਾਂ ਤਾਂ ਸੇਵਾਵਾਂ ਤੋਂ ਫਾਰਗ ਵੀ ਕੀਤਾ ਜਾ ਸਕਦਾ ਜਾਂ ਫਿਰ ਉਹ ਆਪ ਹੀ ਜਿਹੜਾ ਨੇ ਅਸਤੀਫਾ ਦੇ ਸਕਦੇ ਨੇ। ਪਰ ਇਹ ਸਭ ਦੇ ਨਾਲ ਸੁਖਬੀਰ ਇੱਕ ਚੀਜ਼ ਤਾਂ ਸਾਹਮਣੇ ਜਿਹੜੀ ਮੈਨੂੰ ਸਮਝਣ 'ਚ ਦਿੱਕਤ ਹੋ ਰਹੀ ਹੈ ਉਹ ਇਹ ਹੋ ਰਹੀ ਹੈ ਕਿ ਫਿਰ ਦੋ ਦਸੰਬਰ ਵਾਲਾ ਪੂਰਾ ਵਤੀਰਾ ਫਿਰ ਇਹ ਇੱਕ ਡਰਾਮਾ ਸੀ, ਕਿਉਂਕਿ ਜੇ sri akal takht sahib ਦੇ ਅਧਿਕਾਰ ਖੇਤਰ ਦੇ ਵਿੱਚ ਇਹ ਚੀਜ਼ਾਂ ਆਂਦੀਆਂ ਹੀ ਨਹੀਂ ਤਾਂ ਫਿਰ ਉਸ ਦਿਨ ਐਡਾ ਲੰਬਾ ਚੌੜਾ ਇੱਕ ਪ੍ਰੋਗਰਾਮ ਕਿਉਂ ਕਰਾਇਆ ਗਿਆ?
ਹੂੰ
ਫਿਰ SGPC ਦੱਸ ਦਿੰਦੀ ਭਾਈ ਤੁਸੀਂ ਗੁਨਾਹਗਾਰ ਹੋ ਕਿ ਨਹੀਂ ਹੋ, ਤੁਸੀਂ ਕੀ ਸਜ਼ਾਵਾਂ ਲੈਣੀਆਂ ਨੇ ਕੀ ਨਹੀਂ ਲੈਣੀਆਂ, ਇਹ ਉੱਥੇ ਡਿਸਾਈਡ ਹੋ ਜਾਂਦਾ।
ਹੂੰ
ਨਾਲ ਦੀ ਨਾਲ ਹੁਣ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਕਿ sarbat khalsa ਬੁਲਾ ਲੈਣਾ ਚਾਹੀਦਾ, ਪਰ ਇੱਥੇ ਵੀ ਸੁਖਬੀਰ ਦੋ ਚਿੱਤੀ ਹੈ।
ਹੂੰ
ਇੱਥੇ ਦੁਚਿੱਤੀ ਇਸ ਤਰੀਕੇ ਨਾਲ ਹੈ, ਤੁਸੀਂ ਕਿਸੇ ਵੀ ਜਿਹੜਾ ਪੰਥਕ ਸਿਆਸਤ ਦੇ ਵਿੱਚ ਸਰਮੌਰ ਆਗੂ ਹੋਏਗਾ ਤੁਸੀਂ ਉਹਨੂੰ ਪੁੱਛ ਲਿਓ, ਜਾਂ ਫਿਰ ਜਿਹੜੀਆਂ ਇੱਕ ਆਪਾਂ ਪੰਜਾਬ ਦੇ ਵਿੱਚ ਖਾਸ ਕਰਕੇ ਜ਼ਿਕਰ ਕਰ ਲੈਂਦੇ ਹਾਂ ਗਰਮ ਖਿਆਲੀ ਲਹਿਰ ਵਾਲਿਆਂ ਦਾ, ਜਦੋਂ ਅਸੀਂ ਉਹਨਾਂ ਨੂੰ ਪੁੱਛਦੇ ਹਾਂ ਕਿ ਭਾਈ ਤੁਹਾਡਾ ਜਥੇਦਾਰ ਕੌਣ ਹੈ, ਉਹ ਕਹਿੰਦੇ ਜਗਤਾਰ ਸਿੰਘ ਹਵਾਰਾ, ਅਸੀਂ sarbat khalsa ਬੁਲਾ ਕੇ ਬੁਲਾਇਆ, ਇਹ ਕਹਿੰਦੇ ਬਾਦਲ ਧੜੇ ਦੇ ਜਥੇਦਾਰ ਨੇ।
ਹੂੰ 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 ਹੂੰ
ਮੈਨੂੰ ਲੱਗਦਾ ਕਿ sarbat khalsa ਵੀ ਬੁਲਾਣਾ ਇੰਨਾ ਆਸਾਨ ਨਹੀਂ ਰਹੇਗਾ ਅੱਜ ਦੇ ਸਮੇਂ ਦੇ ਵਿੱਚ, ਕਿਉਂਕਿ SGPC ਤਾਂ ਆਪਣੀਆਂ ਚੀਜ਼ਾਂ ਦੇ ਵਿੱਚ ਰੁੱਝੀ ਹੋਈ ਹੈ ਕਿ ਉਹ ਨਹੀਂ ਹੁਣ ਤੱਕ ਮਸਲਾ ਹੱਲ ਹੋਇਆ ਕਿ ਜਿਹੜੀ ਵੋਟਰ ਸੂਚੀ ਹੈ ਉਹਦੇ ਵਿੱਚ ਸਿੰਘ ਨਹੀਂ ਹੈਗੇ, ਕੌਰ ਨਹੀਂ ਹੈਗੇ, ਤੇ ਉਹ ਵਾਲੇ ਮਸਲਿਆਂ 'ਚ ਉਲਝੀ ਪਈ ਹੈ।
ਹੂੰ
ਤੇ ਨਾਲ ਦੀ ਨਾਲ ਦੂਸਰੇ ਬੰਨੇ ਸਰਬੱਤ ਖਾਲਸੇ ਵਾਲਾ ਪ੍ਰੋਗਰਾਮ ਮੈਨੂੰ ਲੱਗਦਾ ਕਿ ਹਲੇ ਆਉਣ ਵਾਲੇ ਦਿਨਾਂ ਦੇ ਵਿੱਚ ਸੰਭਵ ਨਹੀਂ ਹੋ ਪਾਏਗਾ, ਕਿਉਂਕਿ ਹੁਣ ਧਿਰਾਂ ਹੀ ਬਹੁਤ ਬਣ ਗਈਆਂ।
ਹੂੰ
ਬਾਗੀ ਧੜਾ ਕਹੇਗਾ ਲੋ ਜੀ ਅਸੀਂ ਤਾਂ ਗਏ ਨਹੀਂ sarbat khalsa, ਅਸੀਂ ਜਥੇਦਾਰ ਨਹੀਂ ਮੰਨਦੇ।
ਹੂੰ
ਕੱਲ ਨੂੰ ਫਿਰ ਉਹ ਸਿਮਰਨਜੀਤ ਸਿੰਘ ਮਾਨ ਵਾਲੇ ਦਲ ਵਾਲੇ ਕਹਿ ਦੇਣਗੇ ਕਿ ਨਹੀਂ ਜੀ ਅਸੀਂ ਤਾਂ ਗਏ ਨਹੀਂ ਉੱਥੇ, ਅਸੀਂ ਨਹੀਂ ਇਹਨਾਂ ਨੂੰ ਆਪਣਾ ਜਥੇਦਾਰ ਮੰਨਦੇ।
ਜਾਣ ਜਾਣ ਦੀ ਵਿਵੇਕ ਗੱਲ ਇਦਾਂ ਨਾ ਕਿ ਪੰਥ ਤਾਂ ਇੱਕੋ ਹੀ ਰਹਿਣਾ, ਇਹਦੇ ਵਿੱਚੋਂ ਸ਼ਾਖਾਵਾਂ ਜਿੰਨੀਆਂ ਮਰਜ਼ੀ ਕੱਢਣ ਦੀ ਕੋਸ਼ਿਸ਼ ਕੀਤੀ ਜਾਵੇ ਜਾਂ ਫਿਰ ਕੱਢ ਕੇ ਇਹਨਾਂ ਦੇ ਹੱਲ ਹੀਲੇ ਨਵੇਂ ਢੰਗ ਤਰੀਕੇ ਦੇ ਨਾਲ ਲੱਭਣ ਦੀ ਕੋਸ਼ਿਸ਼ ਕੀਤੀ ਜਾਵੇ, ਪਰ ਪੰਥ ਤਾਂ ਇੱਕੋ ਹੀ ਹੈ। ਪੰਥ ਦੀਆਂ ਤਮਾਮ ਰਹੁ ਰੀਤਾਂ ਇੱਕੋ ਨੇ, ਪੰਥ ਦੇ ਉਹ ਤਮਾਮ ਸਿਧਾਂਤ ਇੱਕੋ ਨੇ ਜਿਨ੍ਹਾਂ ਦੇ ਉੱਪਰ ਖੜਨਾ ਖੜਾਉਣਾ ਤੇ ਉਸ ਨੂੰ ਮੰਨਣਾ ਮਨਾਉਣਾ ਇਹ ਇੱਕ ਜ਼ਿੰਮੇਵਾਰੀ ਬਣ ਜਾਂਦੀ ਆ ਬਤੌਰ ਇੱਕ ਸਿੱਖ ਦੀ। ਤੇ ਉਸ ਸਿੱਖ ਸਦਭਾਵਨਾਵਾਂ ਨੂੰ ਮੱਦੇਨਜ਼ਰ ਰੱਖ ਕੇ ਇੱਕ ਵਾਰ ਤਾਂ ਇਹਨੂੰ ਕੌੜਾ ਘੁੱਟ ਕਹਿ ਲਓ, ਇਹਨੂੰ ਕਹਿ ਲਓ ਕਿ ਸਮੇਂ ਦੀ ਲੋੜ ਹੈ, ਜਾਂ ਫਿਰ ਇਹਨੂੰ ਕਹਿ ਲਓ ਕਿ ਇਸ ਵਕਤ ਇਸ ਤੋਂ ਬਿਨਾਂ ਗੁਜ਼ਾਰਾ ਹੀ ਕੋਈ ਨਹੀਂ। ਇਸ ਤੋਂ ਅਲਾਦਾ ਮੈਨੂੰ ਲੱਗਦਾ ਗੱਲ ਦਾ ਹੱਲ ਹੀਲਾ ਹੋਰ ਤਰੀਕੇ ਦੇ ਨਾਲ ਬਚੇਗਾ ਨਹੀਂ। ਪਰ ਇੱਥੇ ਸਿੰਘ ਸਾਹਿਬ giani raghvir singh ਹੋਰਾਂ ਦੇ ਮੁਖਾਰਬਿੰਦ ਦੇ ਵਿੱਚੋਂ ਨਿਕਲੀ ਹੋਈ ਇੱਕੋ ਹੀ ਗੱਲ ਬਹੁਤ ਕੁਝ ਜਿਹੜਾ ਸਪਸ਼ਟ ਕਰ ਸਕਦੀ ਆ। ਉਹ ਕਹਿ ਦੇਣ ਕਿ ਭਾਈ, ਹਾਲਾਂਕਿ ਅਸੀਂ ਉਹਨਾਂ ਨੂੰ ਮਸ਼ਵਰਾ ਦੇਣ ਵਾਲੇ ਕੋਈ ਵੀ ਨਹੀਂ, ਮਾਫੀ ਦੇ ਜਾਚਕ ਹਾਂ, ਖਿਮਾ ਦੇ ਜਾਚਕ ਹਾਂ ਕਿ ਭਾਈ ਇਹ ਸਾਰੀ ਚੀਜ਼ ਕਹੀ ਜਾ ਰਹੀ ਹੈ, ਪਰ ਸਿਆਸੀ ਗਲਿਆਰਿਆਂ ਦੇ ਵਿੱਚ, ਪੰਥਕ ਗਲਿਆਰਿਆਂ ਦੇ ਵਿੱਚ, ਖਾਸ ਤੌਰ ਦੇ ਉੱਪਰ ਪੰਥਕ ਸਿਆਸਤ ਦੇ ਵਿੱਚ ਇਹ ਚੀਜ਼ਾਂ ਪ੍ਰਚਾਰੀਆਂ ਜਾ ਰਹੀਆਂ ਨੇ ਕਿ ਸਿੰਘ ਸਾਹਿਬ giani raghvir singh ਹੋਰਾਂ ਦੇ ਵੱਲੋਂ ਇਹ ਚੀਜ਼ ਦੇ ਉੱਪਰ ਜ਼ੋਰ ਦੇ ਕੇ ਕਹਿਣਾ ਚਾਹੀਦਾ ਕਿ ਪਹਿਲਾਂ ਦੋ ਦਸੰਬਰ ਵੀਹ ਸੌ ਚੌਵੀ ਵਾਲੇ ਫੈਸਲੇ ਨੂੰ ਲਾਗੂ ਕਰੋ, ਇਨ ਬਿਨ ਲਾਗੂ ਕਰੋ। ਜਦੋਂ ਲਾਗੂ ਹੋ ਜਾਵੇਗਾ, ਜਦੋਂ ਉਸ ਤਰੀਕੇ ਦੀਆਂ ਜਿਹੜੀਆਂ ਪ੍ਰਣਾਲੀਆਂ ਨੇ ਤੁਹਾਡੇ ਵੱਲੋਂ ਚਲਾ ਲਈਆਂ ਜਾਣਗੀਆਂ, ਉਸ ਤੋਂ ਬਾਅਦ ਅਸੀਂ ਵੇਖਾਂਗੇ ਕਿਉਂਕਿ ਵੱਡੇ ਪੱਧਰ ਦੇ ਉੱਪਰ ਲੋਕ ਵੀ ਸੁਚੇਤ ਨੇ, ਵੱਡੇ ਪੱਧਰ ਦੇ ਉੱਪਰ ਇਹਨਾਂ ਸੰਸਥਾਵਾਂ ਵਾਲੇ ਪਾਸੇ ਨੂੰ ਥੋੜ੍ਹੇ ਲੋਕ ਵੇਖੀ ਜਾਣਗੇ, SGPC ਨੂੰ ਥੋੜ੍ਹੇ ਵੇਖੀ ਜਾਣਗੇ। SGPC ਹੁਣ ਕਿਸੇ ਤਰੀਕੇ ਦੇ ਨਾਲ ਕੋਈ ਗਲਤੀ ਗੁਸਤਾਖੀ ਕਰਦੀ ਹੈ ਜਿਹੜੀ ਕਿ ਪ੍ਰਧਾਨ ਸਾਹਿਬ ਹੋਰਾਂ ਦੇ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਕੀਤੀ ਗਈ ਸੀ, ਉਹ ਤਾਂ ਗੱਲ ਕਿਤੇ ਪ੍ਰਚਾਰੀ ਨਹੀਂ ਜਾ ਰਹੀ। ਉਸ ਵਕਤ ਅਧਿਕਾਰ ਖੇਤਰ ਕਿੱਥੇ ਜਾਂਦਾ ਹੈ? ਜਦੋਂ ਅਸੀਂ ਇਹ ਨਹੀਂ ਕਹਿੰਦੇ ਖੁਦਾ ਨਾ ਖਾਸਤਾ ਕਿ harjinder singh dhami ਹੋਰਾਂ ਨੂੰ ਕੁਝ ਹੋਵੇ, ਪਰ ਬਾਏ ਚਾਂਸ ਜੇਕਰ ਕਿਸੇ ਇਸ ਤਰੀਕੇ ਦੀ ਸੰਸਥਾ ਦੇ ਪ੍ਰਧਾਨ ਨੂੰ ਕੁਝ ਹੁੰਦਾ ਹੈ, ਇੱਕਦਮ ਦੇ ਨਾਲ ਉਸ ਤੋਂ ਬਾਅਦ ਸੀਨੀਅਰ ਮੀਤ ਪ੍ਰਧਾਨ ਕਹਿੰਦਾ ਕਿ ਲਿਆਓ ਭਾਈ ਚਾਬੀਆਂ ਮੈਨੂੰ ਦੇ ਦਿਓ, ਗੋਲਕ ਦਾ ਕੀ ਹਿਸਾਬ ਕਿਤਾਬ ਹੈ ਮੈਨੂੰ ਦੇ ਦਿਓ।
ਹੂੰ
ਤਾਂ ਹੁਣ ਜਦੋਂ harjinder singh dhami ਆਪਣੇ ਅਹੁਦੇ ਦੇ ਉੱਪਰ ਨਹੀਂ, ਉਸ ਅਹੁਦੇ ਦੇ ਉੱਪਰ ਜਿਹੜਾ ਵਿਅਕਤੀ ਹੁਣ ਉਹਨਾਂ ਤੋਂ ਬਾਅਦ ਹੁੰਦਾ ਹੈ, ਉਹਦੇ ਵੱਲੋਂ ਕੀ ਇਹ ਚੀਜ਼ਾਂ ਦੇ ਉੱਪਰ ਧਿਆਨ ਦੇਣ ਯੋਗ ਗੱਲ ਨਹੀਂ ਸੀ ਵਿਚਾਰਨੀ ਚਾਹੀਦੀ ਕਿ ਭਾਈ ਇਹ ਸਾਰੀਆਂ ਚੀਜ਼ਾਂ ਸੁਲਝਾਈਆਂ ਜਾਣ ਤੇ ਸੁਲਝਾ ਕੇ ਇਹਨਾਂ ਚੀਜ਼ਾਂ ਦਾ ਨਿਬੜ ਨਿਬੇੜਾ ਕੀਤਾ ਜਾਵੇ, ਤਾਂ ਕਿ ਇਹ ਜਿਹੜੀ ਸਿੱਖ ਪੰਥ ਗਲਿਆਰਾਂ ਦੇ ਵਿੱਚ ਉਲਝਣ ਪੈਦਾ ਹੋਈ ਹੋਈ ਹੈ ਸਪਸ਼ਟਤਾ ਵਾਲੇ ਪਾਸੇ ਨੂੰ ਜਾਵੇ। ਲੋਕ ਸਿੱਖ ਪੰਥ ਨੂੰ ਬਚਾਉਣ ਦੀਆਂ ਉਹ ਕੋਸ਼ਿਸ਼ਾਂ ਨਾ ਕਰਨ ਜਿੱਥੇ ਸਾਨੂੰ ਲੱਗੇ ਕਿ ਭਾਈ ਪੰਥ ਦੇ ਵਿੱਚੋਂ ਬਹੁਤ ਸਾਰੇ ਲੋਕ ਹੋਰਨਾਂ ਧਰਮਾਂ ਦੇ ਵਿੱਚ ਜਾ ਰਹੇ ਨੇ, ਫਿਰ ਜਾਣਗੇ ਭਾਈ ਜਦੋਂ ਦੁਵਿਧਾ ਬਣੀ ਪਈ ਹੈ ਲੋਕਾਂ ਦੇ ਵੱਲੋਂ ਤਾਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਆਪਣਾ ਹੱਲ ਹੀਲਾ ਕੱਢ ਹੀ ਲਿਆ ਜਾਂਦਾ ਹੈ। ਅਸੀਂ ਇਹ ਨਹੀਂ ਕਹਿੰਦੇ ਕਿ ਇਹ ਸਾਰੀਆਂ ਸਥਿਤੀਆਂ ਦੇ ਵਿੱਚ SGPC ਦੇ ਵੱਲੋਂ ਕਾਰਵਾਈਆਂ ਨਹੀਂ ਕੀਤੀਆਂ ਜਾਂਦੀਆਂ, ਪਰ SGPC ਦੇ ਵੱਲੋਂ ਉਹ ਕਾਰਵਾਈਆਂ ਕਿਤੇ ਨਾ ਕਿਤੇ ਕਰਨ ਦੇ ਵਿੱਚ ਢਿੱਲ ਮੱਠ ਵਰਤੀ ਜਾ ਰਹੀ ਹੈ ਜਿਹੜੀਆਂ ਕਿ ਕੀਤੀਆਂ ਜਾਣੀਆਂ ਤਤਪਰ ਤਰੀਕੇ ਦੇ ਨਾਲ ਚਾਹੀਦੀਆਂ ਸੀ। ਨਹੀਂ ਤਾਂ ਪੰਥਕ ਗਲਿਆਰਿਆਂ ਦੇ ਵਿੱਚ ਉੱਠੇ ਹੋਏ ਇਸ ਬਵਾਲ ਦੇ ਨਾਲ ਫਰਕ ਐਡਾ ਵੱਡਾ ਪੈ ਜਾਣਾ ਹੈ ਜਿਹੜੇ ਫਰਕ ਦੀ ਪੂਰਤੀ ਟਰਾਲੀਆਂ ਦੀਆਂ ਟਰਾਲੀਆਂ ਜਵਾਬ ਭਾਵੇਂ ਦੇਈ ਜਾਈਏ, ਉਹ ਫਰਕ ਜਿਹੜੇ ਨੇ ਉਹ ਕਦੇ ਵੀ ਜਿਹੜੇ ਨੇ ਉਹ ਸਪਸ਼ਟਤਾ ਦੇ ਵਾਲੇ ਪਾਸੇ ਨੂੰ ਜਾਂ ਫਿਰ ਪੂਰਤੀ ਵਾਲੇ ਪਾਸੇ ਨੂੰ ਨਹੀਂ ਜਾਣਗੇ, ਜਿਹਦੇ ਨਾਲ ਪੰਥਕ ਗਲਿਆਰਿਆਂ ਨੂੰ ਫਰਕ ਪਏਗਾ, ਦਰਸ਼ਕਾਂ ਨੂੰ ਫਰਕ ਪਏਗਾ, ਸਿੱਖ ਸੰਗਤ ਨੂੰ ਫਰਕ ਪਏਗਾ ਤੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਨਾਂ ਲੋਕਾਂ ਨੂੰ ਵੀ ਫਰਕ ਪਏਗਾ ਜਿਹੜੇ ਕਿ ਹੋਰਨਾਂ ਧਰਮਾਂ ਦੇ ਵੀ ਨੇ। ਉਹ ਇਸ ਚੀਜ਼ ਦੀ ਮਾਨਤਾ ਨੂੰ ਮੰਨਦੇ ਨੇ ਕਿ ਭਾਈ ਸਿੱਖਾਂ ਦੇ ਵੱਲੋਂ ਆਪਣੀ ਸਰਵਉੱਚ ਅਦਾਲਤ sri akal takhtsahib ਦੇ ਵਿੱਚੋਂ ਹੋਏ ਫਰਮਾਨ ਨੂੰ ਸਿਰ ਮੱਥੇ ਦੇ ਉੱਪਰ ਲਿਆ ਜਾਂਦਾ ਤੇ ਉਸ ਫਰਮਾਨ ਨੂੰ ਮੰਨ ਕੇ ਦੇਸ਼ਾਂ ਵਿਦੇਸ਼ਾਂ ਦੇ ਬੈਠੇ ਵਿੱਚ ਬੈਠੇ ਜਿਹੜੇ ਸਿੱਖ ਨੇ ਉਹਨਾਂ ਦੇ ਵੱਲੋਂ ਵੀ ਸਿਰ ਝੁਕਾਇਆ ਜਾਂਦਾ ਹੈ ਤੇ ਸਮਰਪਿਤ ਹੋਇਆ ਜਾਂਦਾ ਤੇ ਉਹ ਸਾਰੇ ਸਿਧਾਂਤ ਜਿਹੜੇ ਨੇ ਕਿਤੇ ਨਾ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਡਾਵਾਂ ਡੋਲ ਨਾ ਹੋ ਜਾਣ। ਇਹ ਸਾਰੀਆਂ ਸਥਿਤੀਆਂ ਦੇ ਨਾਲ ਵੀ ਬਹੁਤ ਵੱਡਾ ਫਰਕ ਜਿਹੜਾ ਵਿਵੇਕ ਉਹ ਪੈ ਸਕਦਾ ਹੈ।
ਬਿਲਕੁਲ ਸੁਖਬੀਰ, ਹੁਣ ਸਮਾਂ ਇਜਾਜ਼ਤ ਨਹੀਂ ਦੇ ਰਿਹਾ। ਜਾਂਦੇ ਜਾਂਦੇ ਇੱਕ ਮੈਂ ਤੁਹਾਡੇ ਤੋਂ ਜਲਦੀ ਜਲਦੀ ਇੱਕ ਛੋਟੀ ਜਿਹੀ ਜਿਹੜੀ ਪ੍ਰਤੀਕਿਰਿਆ ਉਹ ਜ਼ਰੂਰ ਲੈਣਾ ਚਾਹੂੰਗਾ ਕਿ ਮੈਨੂੰ ਲੱਗਦਾ ਕਿ ਦੂਸਰੇ ਪਾਸੇ ਵੀ ਇਸ ਵਾਰੀ ਕਾਹਲੀ ਜ਼ਰੂਰ ਕਰ ਲਈ ਗਈ ਦੋ ਦਸੰਬਰ ਵਾਲੇ ਫੈਸਲੇ ਤੋਂ ਬਾਅਦ, ਕਿਉਂਕਿ ਪਹਿਲਾਂ ਇਹ ਗੱਲ ਕਹੀ ਗਈ ਸੀਗੀ ਕਿ ਅਸਤੀਫੇ ਪ੍ਰਵਾਨ ਕੀਤੇ ਜਾਣ, ਉਸ ਤੋਂ ਬਾਅਦ ਇਹ ਵੀ ਕਿਹਾ ਗਿਆ ਕਿ ਭਰਤੀ ਮੁਹਿੰਮ ਸ਼ੁਰੂ ਕੀਤੀ ਜਾਵੇ, ਇੰਨੇ ਮਹੀਨਿਆਂ ਦੇ ਵਿੱਚ ਭਰਤੀ ਹੋਵੇ।
ਹੂੰ ਹੂੰ ਹੂੰ
ਇਹ ਸਾਰੇ ਹੁਕਮ ਜਿਹੜੇ ਨੇ ਫਸੀਲ ਤੋਂ ਖੜ ਕੇ ਕੀਤੇ ਗਏ ਸੀ, ਪਰ ਇਹ ਸਭ ਤੋਂ ਬਾਅਦ ਦੇਖਣ ਨੂੰ ਇਹ ਮਿਲਿਆ ਕਿ ਅਸਤੀਫਿਆਂ ਦਾ ਸਮਾਂ ਵਧਾ ਦਿੱਤਾ ਗਿਆ।
ਹੂੰ
ਚਲੋ ਮੈਂ ਕਹਿੰਦਾ ਵਧਾ ਵੀ ਦਿੱਤਾ ਗਿਆ, ਰੁਝੇਵੇਂ ਹੋਣਗੇ, ਜੋ ਵੀ ਹੋਏਗਾ, ਸ਼ਹੀਦੀ ਪੰਦਰਵਾੜਾ ਵੀ ਚੱਲਦਾ ਸੀਗਾ, ਪਰ ਇਹ ਸਭ ਦੇ ਦਰਮਿਆਨ ਜਿਹੜੇ ਸਰਟੀਫਿਕੇਟ ਦਿੱਤੇ ਗਏ ਕਿ ਹਾਂਜੀ ਤੁਹਾਡੀ ਸਜ਼ਾ ਪੂਰੀ ਹੋ ਗਈ ਹੈ, ਤੇ ਜਿਹੜੀ ਅਰਦਾਸ ਕਰ ਦਿੱਤੀ ਗਈ, ਮੈਨੂੰ ਲੱਗਦਾ ਉਹਨੇ ਜ਼ਿਆਦਾ ਕੰਮ ਖਰਾਬ ਕਰਤਾ ਕਿ ਉਹ ਤਾਂ ਸਮਝਣ ਲੱਗੇ ਕਿ ਅਸੀਂ ਸਜ਼ਾ ਹੀ ਪੂਰੀ ਕਰ ਲਈ।
ਹੂੰ
ਹਾਲਾਂਕਿ ਸਜ਼ਾ ਹਜੇ ਤੱਕ ਪੂਰੀ ਹੋਈ ਨਹੀਂ ਹੈਗੀ ਜੇ ਆਪਾਂ ਮਰਿਆਦਾ ਦੇ ਅਨੁਸਾਰ ਦੇਖੀਏ, ਕਿਉਂਕਿ ਅਜੇ ਸੱਤ ਮੈਂਬਰੀ ਕਮੇਟੀ ਦੀ ਮੁਹਿੰਮ ਜਿਹੜੀ ਹੈ ਭਰਤੀ ਵਾਲੀ ਉਹ ਸ਼ੁਰੂ ਨਹੀਂ ਹੋਈ। ਹਾਲਾਂਕਿ daljeet singh cheema ਕਹਿੰਦੇ ਭਰਤੀ ਪੂਰੀ ਹੋ ਗਈ, ਤੇਤੀ ਲੱਖ ਭਰਤੀਆਂ ਹੋ ਗਈਆਂ, ਪੈਂਤੀ ਲੱਖ।
ਹਾਂ, ਉਹ ਤਾਂ ਪੈਂਤੀ ਲੱਖ ਕਰ ਚੁੱਕੇ ਨੇ। ਉਹ ਤਾਂ ਮੈਨੂੰ ਲੱਗਦਾ ਕਿ ਮਿੰਟਾਂ ਘੰਟਿਆਂ ਦੇ ਹਿਸਾਬ ਦੇ ਨਾਲ ਹੀ ਹਜ਼ਾਰਾਂ ਦੇ ਵਿੱਚ ਭਰਤੀ ਕਰ ਰਹੇ ਨੇ। ਉਹ ਤਾਂ ਪਰਚੀਆਂ ਛਪਾਉਣ ਵਾਲੀ ਮਸ਼ੀਨ ਬਹੁਤ ਛੇਤੀ ਗਰਮ ਹੋ ਜਾਂਦੀ ਹੈ, ਜਿਹੜੀ <laughs> ਮਸ਼ੀਨ ਦੇ ਵਿੱਚੋਂ ਪਰਚੀਆਂ ਉਹ ਕਹਿੰਦੇ ਅਸੀਂ ਛਪਾਉਂਦੇ ਹਾਂ।
ਓਏ ਆਉਣ ਵਾਲੇ ਦਿਨਾਂ 'ਚ ਇਹ ਨਾ ਕਹਿ ਦੇਣ ਤਿੰਨ ਕਰੋੜ ਵੋਟਰ ਨੇ ਤੇ ਡੇਢ ਕਰੋੜ ਸਾਡੇ akali dal ਦੇ ਹੁੰਦੇ ਨੇ।
ਹਾਂ, ਸਾਰੇ akali dal ਦੇ ਵਿੱਚ ਭਰਤੀ ਹੋ ਗਏ। ਹਾਂ, ਇਨਵਿਜ਼ੀਬਲ ਵੋਟਾਂ ਉਹ ਪਾ ਸਕਦੇ ਨੇ ਜਿਹੜੇ ਦਿਖਾਲੀ ਨਾ ਦੇਣ ਉਹ।
ਹਾਂ
ਚਲੋ ਚੀਜ਼ ਇਧਰਲੇ ਪਾਸੇ ਨੂੰ ਤਾਂ ਜਿਹੜੀ ਵੱਖਰੀ ਹੈ, ਪਰ ਨਾਲ ਦੀ ਨਾਲ ਜਿਹੜੀ ਤੁਸੀਂ ਫਸੀਲ ਤੋਂ ਆਏ ਫੈਸਲੇ ਦੀ ਗੱਲ ਕਰ ਰਹੇ ਹੋ, ਉਸ ਫੈਸਲੇ ਨੂੰ ਇਨ ਬਿਨ ਲਾਗੂ ਨਹੀਂ ਕੀਤਾ ਗਿਆ। ਵਾਰ-ਵਾਰ ਕਿੰਤੂ ਹੋ ਰਹੇ ਨੇ, ਕਿੰਤੂਆਂ ਦੇ ਪਿੱਛੇ ਵਜ੍ਹਾ ਜਿਹੜੀ ਆ ਬਹੁਤ ਵਾਜਬ ਹੈ ਤੇ ਉਸ ਵਾਜਬ ਵਜ੍ਹਾ ਦੇ ਨਾਲ ਜਵਾਬ ਜਿਹੜੇ ਨੇ ਉਸ ਤਰੀਕੇ ਦੇ ਨਾਲ ਵਾਜਬ ਨਹੀਂ ਮਿਲ ਰਹੇ। ਇਸ ਵਕਤ ਦੁਬਾਰਾ ਗੱਲ ਉੱਥੇ ਆ ਕੇ ਖੜਦੀ ਹੈ ਵਿਵੇਕ, ਜਿਹੜੇ ਮਾਹੌਲ ਦੇ ਵਿੱਚ ਇਸ ਵਕਤ ਪੰਥ ਨਿਕਲ ਰਿਹਾ ਹੈ, ਗੁਜ਼ਰ ਰਿਹਾ ਹੈ, ਉਹ ਭਾਵੇਂ ਸਿਆਸਤਦਾਨਾਂ ਦੇ, ਪੰਥਕ ਸਿਆਸਤਦਾਨਾਂ ਦੇ ਵੱਲੋਂ ਇਸ ਚੀਜ਼ ਦੇ ਉੱਪਰ ਕਿਤੇ ਨਾ ਕਿਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਕਹੀਆਂ ਜਾ ਰਹੀਆਂ ਨੇ, ਬੋਲੀਆਂ ਜਾ ਰਹੀਆਂ ਨੇ ਕਿ ਭਾਈ ਇਹ ਐਦਾਂ ਹੋਣਗੀਆਂ, ਉਦਾਂ ਹੋਣਗੀਆਂ, ਸਾਡਾ ਅਧਿਕਾਰ ਖੇਤਰ ਇਹ ਹੈ, ਸਾਡੇ ਅਧਿਕਾਰ ਖੇਤਰ ਦੇ ਵਿੱਚ ਆਉਂਦਾ, ਤੈਨੂੰ ਲਾਹ ਸਕਦੇ ਹਾਂ, ਤੈਨੂੰ ਲਾਹ ਸਕਦੇ ਹਾਂ, ਤੇਰੀ ਤਨਖਾਹ ਵਧਾ ਵੀ ਸਕਦੇ ਹਾਂ, ਘਟਾ ਵੀ ਸਕਦੇ ਹਾਂ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਮੈਨੂੰ ਲੱਗਦਾ ਮੋਟੇ ਤੌਰ ਦੇ ਉੱਪਰ ਲੋਕਾਂ ਨੂੰ ਪਤਾ ਹੈ। ਲੋਕ ਤਾਂ ਚਾਹੁੰਦੇ ਨੇ ਕਿ ਭਾਈ ਉਹਨਾਂ ਨੂੰ ਉਹ ਚੀਜ਼ ਦੇ ਜਵਾਬ ਮਿਲਣ ਜਿਹੜੇ ਕਿ ਮਿਲਣੇ ਚਾਹੀਦੇ ਨੇ। ਲੋਕ ਤਾਂ ਚਾਹੁੰਦੇ ਨੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿਹੜੇ ਲੋਕ ਸਤਾਏ ਪਏ ਨੇ, ਜਿਨ੍ਹਾਂ ਦੇ ਵੱਲੋਂ ਇੱਕ ਪਰਿਵਾਰ ਦੇ ਹੱਥ ਦੇ ਵਿੱਚ ਤਮਾਮ ਪੰਥ ਦੀ ਵਾਗਡੋਰ ਦੇਣ ਦੇ ਦੋਸ਼ ਜਿਹੜੇ ਲੱਗੇ ਨੇ, ਉਹਨਾਂ ਦੋਸ਼ਾਂ ਦੇ ਖੁਲਾਸੇ ਕੀਤੇ ਜਾਣ ਕਿ ਇਸ ਤਰੀਕੇ ਦੇ ਨਾਲ ਹੋਇਆ। ਹਾਲਾਂਕਿ ਦੋ ਦਸੰਬਰ ਵੀਹ ਸੌ ਚੌਵੀ ਨੂੰ ਇਸ ਦੀ ਆਸ ਬੱਝੀ ਸੀ। ਅਕਾਲੀ ਫੂਲਾ ਸਿੰਘ ਦਾ ਭੁਲੇਖਾ ਜਿਹੜਾ ਹੈ ਉਹ ਉਸ ਵਕਤ ਜਥੇਦਾਰਾਂ ਦੇ ਵੱਲੋਂ ਲਏ ਗਏ ਫੈਸਲੇ ਦੇ ਵਿੱਚੋਂ ਪੈ ਰਿਹਾ ਸੀ, ਪਰ ਇਸ ਵਕਤ ਉਲਝਣ ਫੇਰ ਉਸ ਤਰੀਕੇ ਦੇ ਨਾਲ ਹੀ ਹੈ, ਇਸ ਵਕਤ ਮਾਹੌਲ ਫੇਰ ਉਸੇ ਤਰੀਕੇ ਦੇ ਨਾਲ ਹੀ ਬਣਿਆ ਪਿਆ ਹੈ ਤੇ ਫਰਕ ਪੈਂਦਾ ਪੈਂਦਾ ਐਡਾ ਵੱਡਾ ਫਰਕ ਪੈ ਜਾਣਾ ਕਿ ਇਹ ਸਾਰੀਆਂ ਸਥਿਤੀਆਂ ਸੁਲਝਣ ਦੀ ਬਜਾਏ ਉਲਝਣ ਵਾਲੇ ਪਾਸੇ ਨੂੰ ਇੰਨਾ ਤੇਜ਼ ਦੌੜਨਗੀਆਂ ਕਿ ਬਾਅਦ ਦੇ ਵਿੱਚ ਸਿਰਾ ਕੰਡਾ ਲੱਭਣਾ ਕੋਈ ਨਹੀਂ। ਲੋਕਾਂ ਦੇ ਵੱਲੋਂ ਵੱਡੇ ਪ੍ਰਸ਼ਨ ਚੁੱਕੇ ਜਾਣੇ ਨੇ, ਉਹ ਭਾਵੇਂ ਪੰਥਕ ਗਲਿਆਰਿਆਂ ਦੇ ਵਿੱਚ ਰਹਿੰਦੇ ਲੋਕ ਹੋਣ ਜਾਂ ਫਿਰ ਹੋਰ ਜਿਹੜੇ ਕੌਮਾਂ ਦੇ ਵਿੱਚੋਂ, ਹੋਰ ਪੰਥਾਂ ਦੇ ਵਿੱਚੋਂ ਜਿਹੜੇ ਲੋਕ ਨੇ, ਉਹਨਾਂ ਦੇ ਵੱਲੋਂ ਇਸ ਸਾਰੀ ਚੀਜ਼ ਦੇ ਵਿੱਚ ਕਿੰਤੂ ਕੀਤਾ ਜਾਵੇ ਕਿ ਭਾਈ ਤੁਹਾਡੇ ਵੱਲੋਂ ਤਾਂ ਆਪਣਾ ਆਲ ਦੁਆਲੇ ਦੇ ਵਿੱਚੋਂ ਤਾਂ ਕੀ ਸੰਭਾਲਿਆ ਜਾਣਾ ਸੀ, ਤੁਹਾਡੇ ਵੱਲੋਂ ਤਾਂ ਆਪਣੀਆਂ ਜਿਹੜੇ ਸ਼ਿਸ਼ਪਣ ਦੇ ਤਮਾਮ ਦੌਰ ਨੇ ਉਹਨਾਂ ਨੂੰ ਸਾਂਭਣ ਸੰਭਾਲਣ ਦੀ ਕੋਸ਼ਿਸ਼ ਨਹੀਂ ਕੀਤੀ ਗਈ। ਸੋ ਇਸ ਦੇ ਨਾਲ ਫਰਕ ਜਿਹੜਾ ਹੈ ਬਹੁਤ ਵੱਡੇ ਪੱਧਰ ਦੇ ਉੱਪਰ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਵਿਵੇਕ ਪਏਗਾ ਤੇ ਉਸ ਫਰਕ ਦੇ ਨਾਲ ਸਮੂਹ ਸਾਧ ਸੰਗਤ ਜਿਹੜੀ ਹੈ ਜਾਂ ਫਿਰ ਸਿੱਖ ਸੰਗਤ ਜਿਹੜੀ ਹੈ ਉਹਨਾਂ ਦੇ ਮੁੱਦੇ ਦੇ ਬਾਰੇ, ਮਫਾਦ ਦੇ ਬਾਰੇ ਜਾਣਕਾਰੀ ਦਿੱਤੀ ਗਈ ਹੈ।
ਜੀ
ਬਿਲਕੁਲ ਇਹ ਲਾਜ਼ਮੀ ਹੋ ਜਾਂਦਾ ਹੈ। ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਨਾਲ ਸਿਆਸਤ ਨੂੰ ਲੈ ਕੇ ਬਹੁਤ ਵੱਡੇ ਪੱਧਰ ਦੇ ਉੱਪਰ ਗੱਲਾਂ ਬਾਤਾਂ ਚੱਲ ਰਹੀਆਂ ਸੀ ਕਿ ਉਸ ਦੇ ਵਿੱਚ ਨਿਘਾਰ ਆਉਂਦਾ ਜਾ ਰਿਹਾ ਹੈ, ਉਸੇ ਤਰਜੀਹ ਦੇ ਉੱਪਰ ਹੁਣ ਸਿੱਖ ਸਿਆਸਤ ਜਿਹੜੀ ਹੈ, ਪੰਥਕ ਸਿਆਸਤ ਜਿਹੜੀ ਆ, ਉਸ ਦੇ ਵਿੱਚ ਵੀ ਨਿਘਾਰ ਵਾਲੀਆਂ ਬਹੁਤ ਸਾਰੀਆਂ ਪਰਿਸਥਿਤੀਆਂ ਪੈਦਾ ਹੋਈਆਂ ਹੋਈਆਂ ਨੇ, ਜਿਨ੍ਹਾਂ ਦੇ ਬਾਰੇ ਅੱਜ ਆਪਾਂ ਇਸ ਪ੍ਰੋਗਰਾਮ ਦੇ ਵਿੱਚ ਵਿਸਥਾਰਪੂਰਵਕ ਗੱਲ ਕਰਾਂਗੇ ਤੇ ਦਰਸ਼ਕਾਂ ਤੱਕ ਉਹ ਤਮਾਮ ਲੋੜੀਂਦੀਆਂ ਜਾਣਕਾਰੀਆਂ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ ਜਿਹੜੀਆਂ ਕਿ ਉਹਨਾਂ ਤੱਕ ਪਹੁੰਚਣੀਆਂ ਲਾਜ਼ਮੀ ਨੇ। ਜੀ
ਜੀ ਬਿਲਕੁਲ ਸੁਖਬੀਰ। ਸੋ ਜਿਵੇਂ ਤੁਸੀਂ ਕਿਹਾ ਕਿ ਅੱਜ ਦਾ ਮੁੱਦਾ ਬਹੁਤ ਅਹਿਮ ਰਹਿਣ ਵਾਲਾ ਹੈ, ਕਿਉਂਕਿ ਅੱਜ giani raghvir singh ਹੋਰਾਂ ਨੇ ਆਪਣੇ ਮਨ ਦੇ ਬਲਬਲੇ ਜਿਹੜੇ ਨੇ ਉਹ ਮੀਡੀਆ ਦੇ ਨਾਲ ਸਾਂਝੇ ਕੀਤੇ।
ਹੂੰ।
ਕੱਲ ਜੋ ਹੋਇਆ ਅਸੀਂ ਸਾਰਿਆਂ ਨੇ ਦੇਖਿਆ ਕਿ ਐਸ ਜੀ।